ਇਹ ਜਿਹੜੇ ਦੇ ਜਾਊਗੀ ਨੋਟਾਂ ਦਾ ਹਾਰ ਪਾ ਕੇ ਸਨਮਾਨਿਤ ਕਰਕੇ ਭੇਜਣੀ ਇੱਥੋਂ ਆਪਾਂ ਇਹ।
ਠੀਕ ਹੈ ਗੱਲ।
ਹਾਂ,
ਕਰਨਾ 5-7000 ਖਰਚੇ ਤੇ ਜਦੋਂ ਭੇਜਣੀ ਆ।
ਹੋ ਖਰਚਾ ਇਹਦੇ ਉੱਤੇ ਹੀ ਕਰਨਾ, ਜਿਹੜਾ ਵੀਰ ਲੈ ਕੇ ਜਾਊ ਨੋਟਾਂ ਵਾਲਾ ਹਾਰ ਪਾ ਕੇ ਜਾਣੀ ਇਹ।
ਠੀਕ ਹੈ ਗੱਲ। ਐ ਨੂੰ ਤੋਰ ਚੋਬਰਾ ਕੰਧ ਦੇ ਨਾਲ ਨਾਲ ਇੱਥੇ ਵਾਲੀ ਜੱਚਦੀ ਆ ਜਦੋਂ ਤੁਰਦੀ ਆ।
ਹਾਂ,
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸਮਰਾ ਡੈਰੀ ਫਾਰਮ, ਪਿੰਡ ਲੋਹਾ ਖੇੜਾ, ਨੇੜੇ ਧਨੌਲਾ ਮੰਡੀ ਤੇ ਜ਼ਿਲ੍ਹਾ ਸੰਗਰੂਰ। 8 ਤੋਂ 10 ਝੋਟੀਆਂ ਦਿਖਾਵਾਂਗੇ ਮੁਰ੍ਹਾ ਨਸਲ ਦੀਆਂ ਤੇ ਗਿਣਤੀ ਤੋਂ ਬਾਹਰੇ ਦਿਖਾਵਾਂਗੇ ਸੱਜਣੋ ਗਾਵਾਂ। ਗਾਵਾਂ ਤਾਂ ਐ ਮੰਨ ਲਓ ਵੀ ਗਿਣਤੀ ਤੋਂ ਬਾਹਰੇ ਵਾਲਾ ਸਿਸਟਮ ਆ। ਇੱਕ ਦੋ ਦੰਦ ਜਰਸੀ ਦਿਖਾਵਾਂਗੇ, ਚੰਗੇ ਮੁੱਲ ਵਾਲੀ ਆ ਤੇ ਜਿੰਦ ਜਾਨ ਆ ਫਾਰਮ ਦੀ। ਬਾਕੀ ਆ ਗਾਵਾਂ ਦਿਖਾਵਾਂਗੇ, ਉਹ ਧੁਰ ਤੱਕ ਹੀ ਖੜੀਆਂ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ, ਕੱਲੀ ਕੱਲੀ ਦੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜੀ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਵੀਰੇ, ਕਿਰਪਾ, ਚੜ੍ਹਦੀ ਕਲਾ,
ਚੜ੍ਹਦੀ ਕਲਾ ਆ। ਚੋਬਰ ਰਹਿੰਦਾ ਖੁਸ਼ ਆ ਤੇ ਰਹਿੰਦਾ ਚੜ੍ਹਦੀ ਕਲਾ ਜਾ ਨਾ।
ਚੜ੍ਹਦੀ ਕਲਾ, 24 ਘੰਟੇ ਚੜ੍ਹਦੀ ਕਲਾ।
ਕਰ ਲਈਏ ਸ਼ੁਰੂ ਇੱਕ ਨੰਬਰ ਤੋਂ।
ਹਾਂ ਹਾਂ ਬਾਈ, ਇਹ ਦੂਜਾ ਸੂਆ ਗੁਰੀ ਵੀਰੇ।
ਇਹਦਾ ਸੂਆ ਕਿਹੜਾ ਪ੍ਰਦੀਪ? ਕਿੰਨੇ ਕੁ ਦਿਨ ਕੱਢਦੀ ਆ?
ਝੋਟੀ ਗੁਰੀ ਇਹ ਵਿੱਚ ਦੋ ਤਿੰਨ ਝੋਟੀਆਂ ਇਦਾਂ ਦੀਆਂ ਜਿਹੜੀਆਂ ਪਿਛਲੇ ਸਾਲ ਆਪਣੇ ਕੋਲੋਂ ਗਈਆਂ ਹੋਈਆਂ ਨੇ।
ਠੀਕ ਹੈ ਗੱਲ। ਤਾਂ ਧੋਰੇ ਨੂੰ ਚੋਬਰਾ ਖੋਲ ਕੇ, ਬਾਡੀ ਵਾਲੀ ਝੋਟੀ ਆ, ਕੁਆਲਿਟੀ ਹੈਗੀ ਆ ਫੁੱਲ, ਓਕੇ ਦੀ ਰਿਪੋਰਟ ਆ।
ਹਾਂ,
ਸੂਆ ਦੂਜਾ, ਦਿਨ ਕਿੰਨੇ ਦੱਸਿਆ ਇਹਦੇ?
ਇਹਦੇ ਗੁਰੀ ਹਾਲੇ ਦਿਨ ਕੱਢ ਜੂਗੀ ਝੋਟੀ 15, ਪਰ ਦੁੱਧ ਬਹੁਤ ਸੋਹਣਾ ਦਿੱਤਾ ਹੋਇਆ।
ਪਹਿਲਣ ਦਾ ਕੀ ਰਿਕਾਰਡ ਆ?
ਆਪਣੇ ਕੋਲੋਂ ਦੁੱਧ ਤੋਲ ਕੇ ਵੇਚੀ ਸੀ 19 ਕਿਲੋ।
19 ਕਿਲੋ ਦੁੱਧ ਪਹਿਲਣ ਦਾ ਰਿਕਾਰਡ ਦੀ ਉਹਦਾ।
ਇਹ ਗੁਰੀ ਹੋਰ ਆ, ਵਿੱਚ ਬੰਦੇ ਨਾ ਕਹਿ ਦਿੰਦੇ ਵੀ ਦੁੱਧ ਇੰਨਾ ਕਿਵੇਂ।
ਹਾਂਜੀ,
ਇੱਕ ਝੋਟੀ ਆਪਾਂ ਪਿਛਲੇ ਸਾਲ ਨਾ ਬਮਾਲ ਪਿੰਡ ਦੇ ਬਾਈਆਂ ਨੂੰ ਵੇਚੀ ਸੀ, ਉੱਥੇ ਜਾ ਕੇ ਜਿਹੜਾ ਮਰਜ਼ੀ ਪਤਾ ਕਰ ਲਿਓ, ਝੋਟੀ ਵਾਲੇ 26 ਕਿਲੋ ਦੁੱਧ ਦੇ ਰਹੀ ਹੈ ਇਸ ਟਾਈਮ ਝੋਟੀ।
ਠੀਕ ਆ ਜੀ। 26 ਕਿਲੋ।
ਅਗਲਾ ਕਹਿ ਦਿੰਦਾ ਨਾ ਵੀ ਦੁੱਧ ਬਮਾਲ ਪਿੰਡ ਬਰਨਾਲੇ ਕੋਲੇ ਆ, 26 ਕਿਲੋ ਦੁੱਧ ਦੇ ਰਹੀ ਆ।
ਠੀਕ ਆ ਜੀ, 26 ਕਿਲੋ।
ਲੈ ਦੱਸ, ਹੁਣ ਤਾਂ ਡਰਾਈ ਹੋਣ ਵਾਲੀ ਆ।
ਠੀਕ ਆ ਗੱਲ।
ਹਾਂ,
ਅੱਧੇ ਨੇ ਦੇ ਬਾਈ ਕਹਿੰਦਾ ਘੱਟੋ ਘੱਟ।
ਇੱਕ ਹੋਰ ਆ ਗੁਰੀ, ਰੇਟ ਆਪਣੇ ਇੰਨੇ ਇੱਕ ਉਸ ਹਿਸਾਬ ਦੀ ਰੱਖਾਂਗੇ, ਕਿਉਂਕਿ ਬਹੁਤ ਬਾਈਆਂ ਦੇ ਫੋਨ ਆਉਂਦੇ ਯਾਰ ਵੀ ਮਈਆਂ ਮੱਝਾਂ ਲਿਆਓ ਮੱਝਾਂ, ਹਨਾ।
ਠੀਕ ਆ ਗੱਲ।
ਵੀ ਜਿਵੇਂ ਹੁਣ ਇਹ ਝੋਟੀ ਕਿਸੇ ਨੇ ਸਾਂਭ ਲਈ ਗੁਣੀ, ਪਿਓਰ ਜੈਡ ਬਲੈਕ ਆ ਤੇ ਸਾਫ ਸੁਥਰੀ ਦਾ ਤਾਂ ਕੋਈ ਮੁੱਲ ਨਹੀਂ ਇਹਦਾ ਕਰਮ ਵਾਲੀ ਦਾ।
ਹਾਂਜੀ, ਲਸ਼ਕੋਰਾ ਮਾਰਦੀ ਆ ਨਾ।
ਆਹ ਦੇਖ, ਨਹੀਂ ਤੂੰ ਵੀ ਬਾਹਲੀ ਚੰਗੀ ਆ ਇੱਥੋਂ ਥੱਲੋਂ ਹਟ ਪੁੱਤ ਇੱਧਰ
ਥੱਲੇ ਦੀ ਕੁਆਲਿਟੀ ਆ ਗਈ ਫੁੱਲ ਟੌਪ, ਕਿਉਂਕਿ ਝੋਲ ਫੁੱਲ ਆ ਥੱਲੇ, ਬਣੂਗੀ ਫੁੱਲ।
ਹਟ ਪੁੱਤ ਹਟ। ਹਾਂ, ਮੂਹਰੋਂ ਕੁਆਲਿਟੀ ਦੇਖ, ਸਿੰਗਾਂ ਸੁੰਗਾਂ ਤੋਂ ਲੈ ਕੇ ਐਨ ਪੂਰੀ।
ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਇਹਦਾ ਹੈਗਾ 19 ਕਿਲੋ ਦਾ, ਫੁੱਲ ਵੱਡੀ ਆ ਗਈ ਤੇ ਚੜਾਈ ਵਾਲੀ ਵੀ ਫੁੱਲ ਆ ਗਈ। ਜੇ ਗੱਲਬਾਤ ਕਰ ਲਈਏ, ਬਾਡੀ ਵਾਲੀ ਝੋਟੀ ਆ ਗਈ। ਪੈਸੇ ਪ੍ਰਦੀਪ?
ਇਹਦਾ ਗੁਰੀ ਵੀਰੇ ਜਿਹੜਾ ਅੱਜ ਵਾਲਾ ਰੇਟ ਹੈਗਾ, ਅੱਜ ਵਾਲਾ ਰੇਟ ਇਹ ਝੋਟੀ ਦਾ ਹੈਗਾ 1.5 ਲੱਖ ਰੁਪਈਆ।
ਹਾਂਜੀ, 1.5 ਲੱਖ ਇੱਕ
ਪੰਜ ਛੋੜ ਆ, 45 ਦੀ ਝੋਟੀ ਅੱਜ ਦੇਵਾਂਗੇ, ਤਿਆਰੀ ਤੇ ਵੀਰੇ 2 ਤੋਂ ਬਾਹਰ ਦੇਵਾਂਗੇ, ਕਿਉਂਕਿ ਆਪਾਂ ਹਾਂ ਕਿਉਂ ਤੈਨੂੰ ਪਤਾ ਗੁਰੀ ਆਪਣੀ ਇਹ ਗੱਲ ਆ ਗਈ ਵਿੱਚ, ਬਾਈ ਕਹਿਣਗੇ ਵੀ ਯਾਰ ਵੀ ਫਿਰ ਇੰਨਾ ਫਰਕ ਕਿਵੇਂ ਬਾਈ, ਤੈਨੂੰ ਪਤਾ ਵੀ ਹੁਣ ਮਾਲ ਵਾਲਾ ਹੁੰਦਾ, ਸਾਰੇ ਕਾਸੇ ਨੂੰ ਇਨਵੈਸਟਮੈਂਟ ਕਰਨੀ ਪੈਂਦੀ ਆ ਕਰਮਾਂ ਵਾਲੀਆਂ ਦੀ।
ਅੱਜ ਦੇਵਾਂਗੇ 1,45,000 ਦੀ। ਠੀਕ ਆ ਗੱਲ। ਹਾਂਜੀ ਹਾਂਜੀ, ਸਿਸਟਮ ਇਹ ਹੁੰਦਾ ਵੀ ਚੱਲ ਜੇ ਨਾਲ ਦੀ ਨਾਲ ਜਾਂਦੀ ਆ ਤਾਂ।
ਹਾਂ ਹਾਂ, ਬਰੀਡ ਕੁਆਲਿਟੀ ਪੱਖ ਤੋਂ ਬਹੁਤ ਜ਼ਿਆਦਾ ਚੰਗੀ ਆ। ਇੱਕ ਗੱਲ ਹੋਰ ਹੈ, ਜੇ ਕੋਈ ਤਿਆਰ ਕਰਕੇ ਵੇਚਣ ਦਾ ਸ਼ੌਕੀਨ ਵੀ ਲੈ ਗਿਆ ਤਾਂ ਵੀ ਆਪਾਂ ਨੂੰ ਪਤਾ ਵੀ 2 ਲੱਖ 2 ਲੱਖ ਦਾ ਭਾਅ ਤਾਂ ਗੁਰੀ ਹੁਣ ਨਾਰਮਲ ਹੋਇਆ ਪਿਆ ਮੈਂ ਦਾ ਵੀਰੇ, ਕਿਉਂਕਿ ਤਾਜ਼ਾ ਸੂਆ ਹੈ ਨਹੀਂਗਾ।
ਹਾਂਜੀ, ਆਪਾਂ ਦੇਵਾਂਗੇ 1,45,000 ਦੀ। ਆ 2 ਨੰਬਰ ਵਾਲੀ ਦਾ ਕੀ ਸੀ ਨੇ?
45।
ਇਹ ਵੀ ਕੱਟੀ ਦਾ ਕੋਈ ਮੁੱਲ ਨਹੀਂ, 19 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਬਾਈ।
ਪਹਿਲਣ ਦਾ?
ਹਾਂ।
19 ਕਿਲੋ ਤੇ ਬਾਡੀ ਵਾਲੀ ਆ ਗਈ ਹੈ ਨਾ।
ਚੀਜ਼ ਦੇਖ, ਹੈ ਵੀ ਚੀਜ਼ ਆ ਬਾਈ, ਦੇਖ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ ਗੁਰੀ, ਜਿਹੜੀ ਚੀਜ਼ ਸਾਹਮਣੇ ਆ ਸਾਹਮਣੇ। ਹਲੇ ਕੱਟੀ ਗੱਭਣ ਆ ਇਹ।
ਠੀਕ ਹੈ ਗੱਲ। ਕਿੰਨੇ ਕੁ ਦਿਨ ਕੱਢਦੀ ਹੈ?
ਹਾਂ, ਹਲੇ ਹਫਤਾ ਲੈ ਜੂਗੀ।
ਇੱਕ ਹਫਤਾ।
ਹਾਂ,
ਤੇ ਸਿੰਗ ਆ ਗਿਆ ਬੰਦ ਜਮਾ, ਬਾਡੀ ਆ ਗਈ ਫੁੱਲ ਉੱਤੋਂ।
ਬਹੁਤ ਚੰਗਾ ਜਾਨਵਰ ਆ, ਥੱਲੋਂ ਵੀ ਇਹ ਵਿਚਾਰੀ ਕਰਮ ਵਾਲੀ, ਪ੍ਰਮਾਤਮਾ ਉਮਰ ਲੰਬੀ ਰੱਖੇ ਇਹਦੀ।
ਆ ਪੂਛ ਬੜੀ ਮਾੜੀ ਜੈਨ, ਆਰਡਰ ਰੱਖੂ ਫੁੱਲ ਚੌੜਾ, ਜਿਵੇਂ ਆਪਾਂ ਗੱਲ ਕਰ ਲਈ ਉੱਤੋਂ ਬਾਡੀ ਆ ਉਨੀ ਚੌੜਾ ਆਰਡਰ ਰੱਖੂਗੀ।
ਹੋਰ
ਇੱਧਰ ਹੀ ਤੋਰਦੀ ਤੇਰੇ ਵਾਲੇ ਪਾਸੇ ਐਨੂੰ।
ਦੋ ਕੁ ਤੋਰ ਦੇ ਗੁਰੀ, ਬਾਕੀ ਐਂ ਦਿਖਾ ਦੇ, ਪਤਾ ਕਿ ਮਾਲ ਜ਼ਿਆਦਾ ਫਿਰ ਤਾਂ ਬਾਰੀ ਨਹੀਂ ਆਉਣੀ।
ਹਾਂ, ਫਿਰ ਹੋ ਜੂ ਕੰਮ ਲੰਬਾ,
ਸਿੰਗੀ ਸੁੰਗੀ ਹੋਰ ਓਰੀਜਨਲ ਝੋਟੀਆਂ ਨੇ, ਅੱਗੇ ਵੀ ਤੈਨੂੰ ਪਤਾ ਆਪਾਂ ਮਾਲ ਓਰੀਜਨਲ ਹੀ ਵੇਚੀਆਂ ਨੇ ਜਿੰਨੀਆਂ ਮਈਆਂ ਵੇਚੀਆਂ।
ਫਿਲਮ ਵਾਲਾ ਕੰਮ ਹੋ ਜੂਗਾ, ਇਹ ਸਾਰੀਆਂ ਤੋੜਨ ਲੱਗ ਗਏ ਫਿਰ।
ਹਾਂ, ਇਹਦਾ ਵੀ ਰੇਟ ਜਿਹੜਾ ਬਾਕਮਾਲ ਹੀ ਅੱਜ ਵਾਲਾ, ਅੱਜ ਇਹ ਕੱਟੀ ਦੇ ਦਾਂਗੇ 1,75,000।
ਠੀਕ ਹੈ ਜੀ। 1,75,000 ਦੀ। ਪਹਿਲਾਂ ਦਾ ਕੀ ਰਿਕਾਰਡ ਦੱਸਿਆ ਇਹਦਾ?
19 ਕਿਲੋ 18 19 ਚੋਇਆ ਹੋਇਆ ਦੁੱਧ ਆ ਜਿਹੜਾ ਇਹਦਾ ਬਾਈ।
ਆ ਗਈ ਫੁੱਲ ਵੱਡੀ ਹੈ ਨਾ, ਆ ਗਈ ਫੁੱਲ ਵੱਡੀ, ਚੌੜੀ ਵੀ ਫੁੱਲ ਆ।
ਹਾਂ, ਨਹੀਂ ਝੋਟੀਆਂ ਬਾਈ ਦੋ ਦੋ ਤੋਂ ਬਾਹਰ ਦੀਆਂ ਝੋਟੀਆਂ ਨੇ, ਜੇ ਕੋਈ ਵਿਕਰੀ ਵਾਲਾ ਵੀ ਲੈ ਕੇ ਜਾਂਦਾਗਾ, ਕਿਉਂਕਿ ਆਪਣੇ ਕਹਿਣ ਦੀ ਗੱਲ ਨਹੀਂ ਗੁਰੀ, ਤੂੰ ਵੀ ਜਾਨਾ ਬਣਾਉਣ ਇਦਾਂ ਦੀਆਂ ਕੱਟੀਆਂ ਮੱਥੇ ਵੀ ਨਹੀਂ ਲੱਗਦੀਆਂ ਬਾਈ।
ਠੀਕ ਹੈ ਗੱਲ।
ਨਹੀਂ ਆਮ ਤੌਰ ਤੇ ਕੋਈ ਕਿੱਦਾਂ ਦੀ ਹੁੰਦੀ ਹੈ, ਕੋਈ ਕਿੱਦਾਂ ਦੀ, ਰੀਜਨਲ ਝੋਟੀਆਂ ਹੋਣਗੀਆਂ ਸਾਰੀਆਂ ਆਪਣੇ ਕੋਲ।
ਤੇ ਚੌੜੀ ਵੀ ਫੁੱਲ ਆ ਤੇ ਜਾਤ ਨਸਲ ਵੀ ਫੁੱਲ ਆ, ਆਰਡਰ ਵੀ ਫੁੱਲ ਚੌੜਾ ਰੱਖਦੀ ਆ।
ਹਾਂ
ਇਹਦਾ ਕੀ ਸੀਨ ਆ 3 ਨੰਬਰ ਵਾਲੀ ਦਾ?
ਬਾਈ, ਇੱਕ ਹੋਰ ਆਪਾਂ ਕਈ ਵਾਰ ਐ ਹੁੰਦਾ ਨਾ ਵੀਡੀਓ ਬਣਾਉਣ ਦੇ ਚੱਕਰ 'ਚ ਵੀ ਚਲੋ ਪਸ਼ੂ ਇਹ ਤਾਜੀ ਸੂਈ ਹੋਈ ਆ ਗੁਰੀ ਪਰਸੋਂ ਦੀ, ਬੋਲੇ ਚੋਂ ਵੀਰੇ ਸਾਰੀ ਖਾਲੀ ਆ।
ਠੀਕ ਹੈ ਜੀ। ਬੋਲੇ ਚੋਂ ਖਾਲੀ
ਇਹਦੇ ਮਗਰ ਕੱਟੀ ਆ ਨਾ, ਇਹਦੇ ਮਗਰ ਕੱਟੀ ਆ।
ਆ, ਨਾਲ ਇਹਦੇ ਆ ਗਈ ਕੱਟੀ, ਬੋਲੇ ਚੋਂ ਆ ਗਈ ਸਾਫ।
ਤੇ ਦੁੱਧ 14 ਕਿਲੋ ਦੁੱਧ ਨਾਰਮਲ ਦੇ ਦੂ, ਬਹੁਤ ਬਰੀਕ ਝੋਟੀ ਆ, ਥੱਲੇ ਦੀ ਸਾਫ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ।
ਇਹਦਾ ਕੀ ਰੇਟ ਰਹੂ?
ਇਹਦਾ ਲੈਣ ਦੇਣ 1,35,000 ਰੁਪਏ ਗੁਰੀ
1,35,000 ਬਾਈ ਕਹਿੰਦਾ ਲੈਣ ਦੇਣਾ।
ਲੈਣ ਦੇਣ।
ਦੁੱਧ ਚੰਗਾ ਪਾ ਦੂ, ਕੱਦ ਵਿੱਡ ਵੀ ਫੁੱਲ ਆ।
ਬਹੁਤ ਜ਼ਿਆਦਾ ਕਿਸੇ ਝੋਟੀ ਦੇ ਛਾਤੀ ਤੱਕ ਨਹੀਂ ਹੈਗੀ ਬਾਈ, ਦੇਖ ਲੈ ਆਪਣੇ ਵਾਲਾ ਰਵਾ ਤਾਂ ਉਹੀ ਪਤਾ ਲੱਗ ਜਾਂਦਾ।
ਕੱਦ ਆ ਗਿਆ ਫੁੱਲ ਵੱਡਾ। ਇਹ ਆ ਗਈ 3 ਨੰਬਰ ਤੇ, 4 ਨੰਬਰ ਵਾਲੀ ਦਾ ਕੀ ਸੀਨ ਆ?
ਇਹ ਵੀ ਤਾਜੀ ਝੋਟੀ ਸੂਈ ਆ, ਸਵੇਰੇ ਬੋਲੇ ਚੋਂ ਖਾਲੀ ਆ ਬਾਈ।
ਠੀਕ ਆ ਗੱਲ।
ਚਵਾਈ ਦੀਆਂ ਇੰਨੀਆਂ ਕੁ ਵਧੀਆ ਨੇ, ਗਾਵਾਂ ਨਾਲੋਂ ਵੀ ਪੋਲੀ ਚਵਾਈ ਦੀਆਂ, ਥਣ ਥਣ ਵੇਖ ਕਿੰਨਾ ਸੋਹਣਾ ਲੱਗਿਆ ਹੋਇਆ।
ਇਹਦੇ ਨਾਲ ਬੱਚਾ ਕੀ ਆ ਗਿਆ ਜੀ?
ਇਹਦੇ ਮਗਰ ਮੇਲ ਆ ਬਾਈ, ਸਿੰਗੀ ਸੁੰਗੀ ਇਹਦੀ ਵੀ ਦੇਖ,
ਨਾਲ ਆ ਗਿਆ ਮੇਲ ਕਾਫ ਤੇ ਸਿੰਗ ਆ ਗਿਆ ਬਿਲਕੁਲ ਬੰਦ।
ਟੌਪ ਹੀ ਨੇ ਬਾਈ ਗੁਰੀ, ਦੇਖ ਤੁਰ ਤੋਂ ਲੈ ਕੇ ਤੁਰ ਤੱਕ ਕਿਸੇ ਮੈਂ ਦੇ ਹੋ ਨਹੀਂ ਹੈਗੀ ਕਿਸੇ ਤਰ੍ਹਾਂ ਦਾ।
ਕੱਦ ਆ ਗਿਆ ਫੁੱਲ ਵੱਡਾ, ਲੰਬੀ ਵੀ ਫੁੱਲ ਆ।
ਹਾਂ,
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਲੈਣ ਦੇਣ 1,45,000 ਮੁੱਲ। ਪਤਾ ਕਿ ਗੁਰੀ ਅੱਜ ਦੇ ਟਾਈਮ 'ਚ ਮੰਡੀ ਵੀ ਜਿਹੜਾ ਵੀਰ ਜਾਂਦੇ ਨੇ 2 2.5 3 3 ਲੱਖ ਰੁਪਏ ਮੁੱਲ ਆ ਝੋਟੀਆਂ।
1,45,000। ਹਾਂਜੀ,
ਪਰ ਆਪਾਂ ਵੀ ਦੇਖ ਆਪਾਂ ਤਾਂ ਘਰੇ ਵੇਚਣ ਦੇ ਸ਼ੌਕੀਨ, ਆਪਾਂ ਕਹਿੰਦੇ ਵੀ ਹਾਂ ਹੁਣ ਜੇ ਮੰਡੀ ਜਾਓ ਇਹੀ ਝੋਟੀ ਦਾ 2 2.5 ਮੰਗਦਾ, ਜਿਹੜਾ ਮਰਜ਼ੀ ਲੈ ਜੇ, ਚੋਣ ਚ ਕੋਈ ਫੋਨ ਤੇ ਵੀ ਮੰਗਾਉਂਦਾ, ਚੋਣ ਚਵਾਈ ਦੀਆਂ ਵੀਡੀਓ ਕਾਲ ਲਾ ਕੇ ਧਾਰਾਂ ਮਾਰ ਲੇ, ਜੋੜੇ 'ਚ ਕਰ ਲਾਂਗੇ ਮਾਨਤਨ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ। ਜੋੜੇ ਚੋਂ ਕੰਸੈਸ਼ਨ ਹੋ ਜੂ ਇਕੱਠੇ ਚੋਂ? ਆ ਜੋੜੇ ਚੋਂ ਮਾਨਤਾਨ ਬਾਈ ਕਹਿੰਦਾ ਹੋ ਜੂਗਾ। ਤੇ ਹੁਣ ਆ ਗਈ ਅਗਲੇ ਨੰਬਰ ਵਾਲੀ।
ਇਹ ਕੱਟੀ ਦਾ ਦੁੱਧ ਦਿੱਤਾ ਹੋਇਆ 16 ਕਿਲੋ, ਬਹੁਤ ਵੱਡੇ ਕੱਦ ਦੀ ਕੱਟੀ ਆ।
ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ।
ਰੇਟ ਇਹਦਾ ਵੀ ਜਮਾ ਵਾਜਬੀ 1,45,000, ਪਰ ਚੀਜ਼ਾਂ ਨੇ ਗੁਰੀ, ਜਿਹੜਾ ਵੀ ਕੋਈ ਲੈ ਕੇ ਜਾਊ ਐ ਨਹੀਂ ਕਹੂਗਾ ਵੀ ਨਹੀਂ ਗੱਭਣ ਆ ਗੁਰੀ, ਹਲੇ ਕਿੱਥੇ 5-4 ਦਿਨ ਲਊਗੀ ਝੋਟੀ।
ਇਹ ਸੂਈ ਹੋਈ ਹੈ ਕਿ ਗੱਭਣ ਹੈ? ਕਿੰਨੇ ਕੁ ਦਿਨ ਕੱਢੂ?
ਸਾਰੀਆਂ ਇੱਥੋਂ ਐ ਦੁਬਾਰੇ ਨਿਗਾਹ ਮਰਵਾਈ, ਅਗਲਾ ਕਹਿ ਦਿੰਦਾ ਇੱਕ ਤੋਂ ਇੱਕ ਤਰ੍ਹਾਂ ਦਾ ਜਾਨਵਰ ਆ ਵੀ ਜਿਹੜਾ ਹੁਣ ਮੱਝਾਂ ਜਿਹਨੇ ਲੈਣੀਆਂ ਨੇ ਅੱਖਾਂ ਮੀਚ ਕੇ ਜਿਹੜਾ ਮਰਜ਼ੀ ਵੀਰ ਆ ਜੇ, ਕਿਉਂ ਨਹੀਂ ਕੀ ਹੁੰਦਾ ਆਮ ਤੌਰ ਤੇ ਗੁਰੀ ਕੋਈ ਪਸ਼ੂ ਹਲਕਾ ਹੁੰਦਾ ਕੋਈ ਦੂਜਾ ਹੁੰਦਾ, ਪਰ ਆਪਣੇ ਕੋਲੇ ਗਾਹਾਂ ਜਾਵੇਗਾ ਉਦੋਂ ਚੰਗੀ ਤੋਂ ਚੰਗੀ ਆਊ।
ਆ
ਹੁਣ ਆਹ ਕੱਟੀ ਦਾ ਕੋਈ ਮੁੱਲ ਨਹੀਂ, ਇੰਨੀ ਤਕੜੀ ਲੱਕੜ ਦੀ ਕੱਟਦੇ।
ਆਰਡਰ ਬਣਾਊਗੀ, ਐਨ ਫੁੱਲ ਬਣਾਊਗੀ, ਚੌੜਾ ਜੋਸ ਵਾਲਾ ਪੂਰਾ ਅੱਗੇ ਪਿੱਛੇ ਵਾਲਾ।
ਕੁਆਲਿਟੀ ਵਾਲੀ ਆ ਗੁਰੀ, ਮੇਨ ਗੱਲ ਆ ਕੁਆਲਿਟੀ ਤੇ ਮੁੱਕਦੀ ਆ ਵੱਡੇ ਵੀਰੇ।
ਇਹ ਵੀ 1.45 ਦੀ ਹੋਊ। ਤੇ ਇਹਦਾ ਕੀ ਸੀ ਨਾ?
ਆਹ ਝੋਟੀ ਦਾ ਵੀ ਹੁਣ ਬੇਕਮਾਲ ਮੁੱਲ ਆ। ਜੇ ਇਹ ਜੀ ਝੋਟੀ ਹੁਣ 170 80 ਦੀ ਮੇਲੇ 'ਚ ਵਿਕਦੀ ਆ, 1,45,000 ਰੁਪਏ ਦਾ ਵੀ ਲੈਣ ਦੇਣਾ।
ਇਹਦਾ ਸੂਆ ਕਿਹੜਾ?
ਦੂਜਾ ਸੂਆ ਗੁਰੀ, 16 ਕਿਲੋ ਦੁੱਧ ਇਹਦਾ ਦਿੱਤਾ ਹੋਇਆ। ਤੋਰੀ ਪੁੱਤ ਮਾੜੀ ਦਿਖਾ ਦੇ ਤੋਰ ਕੇ।
ਇਹਨੂੰ ਤੋਰ, ਐ ਇਹਨੂੰ ਤੋਰਦੀ।
ਦਿਨ ਇਹਦੇ ਗੁਰੀ ਪੂਰੇ ਆ, ਉੱਪਰ ਦਿਨ ਲਵੇ ਨਾ ਲਵੇ ਉਹ ਪ੍ਰਮਾਤਮਾ ਨੂੰ ਪਤਾ ਵੀਰੇ।
ਠੀਕ ਆ ਗੱਲ। ਸਾਂਭ ਸੂਮ ਚੰਗੀ ਹੋਈ ਆ ਨਾ,
ਜਾਂ ਸਾਰੀਆਂ ਟੌਪ ਦੀਆਂ ਝੋਟੀਆਂ ਗੁਰੀ, 9 10 ਝੋਟੀਆਂ ਲਈਆਂ ਆਪਾਂ, 10 ਟੌਪ ਦੀਆਂ।
ਥਣ ਵੀ ਕੱਲਾ ਕੱਲਾ ਲੱਗਿਆ ਤੇ ਬਾਡੀ ਵਾਲੀ ਆ, ਉੱਤੋਂ ਬਾਡੀ ਵੀ ਫੁੱਲ ਆ, ਚੜਾਈ ਵਾਲੀ ਕਮਾਲ ਆ ਉੱਥੋਂ ਦੀ।
ਬਾਹਲੀ ਜ਼ਿਆਦਾ ਚੰਗੀ ਆ ਗੁਰੀ ਬਾਈ, ਕਿ ਹੁਣ ਇਹਦਾ ਮੁੱਲ ਨਹੀਂ ਹੈਗਾ ਕੋਈ, ਜਦੋਂ ਕਹਾਂ ਵੀ ਇਹਦਾ ਮੁੱਲ ਫਾਲਤੂ ਆ,
ਐ ਲੈ ਚੱਲ ਧੁੱਪ ਜੀ ਚ ਰੋਕ ਲਾ,
ਮੁੱਲ ਵੀ ਫਾਲਤੂ ਨਹੀਂ ਹੈਗਾ, ਜਮਾ ਜਾਇਜ਼ ਰੇਟ ਆ।
ਕਮਾਲ ਆ। ਸੂਆ ਦੂਜਾ ਤੇ ਕੱਦ ਵਿੱਡ ਵੀ ਪੂਰਾ ਚੰਗਾ ਤੇ ਪਲੀ ਆ, ਜਾਨ ਚੰਗੀ ਆ, ਲੈਗ ਸਕੋਰ ਦੀ ਵੀ ਚੰਗੀ ਆ ਗਈ ਤੇ ਥਣ ਦਾ ਸਾਈਜ਼ ਵੀ ਆ।
ਮੇਨ ਗੱਲ ਤਾਂ ਗੁਰੀ ਬਾਈ ਰੇਟ ਤੇ ਮੁੱਕਦੀ ਆ, ਦੇਖ ਨਾ ਜਦੋਂ ਅਗਲਾ ਪੈਸੇ ਨੂੰ ਹੁਣ ਇਸ ਟਾਈਮ 3-3 ਮਹੀਨਿਆਂ ਦੀਆਂ ਸੂਈਆਂ ਮੱਝਾਂ ਆਪਾਂ ਮੇਲਿਆਂ 'ਚ ਦੇਖਦੇ ਆ, 1.5-1.5 ਲੱਖ 2-2 ਦੀਆਂ ਵਿਕੀ ਜਾਂਦੀਆਂ।
ਠੀਕ ਹੈ, ਠੀਕ ਹੈ ਗੱਲ
ਹੁਣ ਇਹ ਤਾਜ਼ੀਆਂ ਤਾਂ ਹੈਗੀਆਂ, ਆਪਾਂ ਨੂੰ ਪਤਾ ਵੀ ਗਰਮੀ ਗਰਮੀ ਨਜ਼ਾਰਾ ਦੇਣਗੀਆਂ।
ਬਿਲਕੁਲ। ਤੇ ਬਰੀਡਿੰਗ ਦੇ ਮਾਮਲੇ ਵਾਲੀਆਂ ਨੇ ਸਾਰੀਆਂ ਚੰਗੀਆਂ।
ਬਰੀਡਿੰਗ ਦੇ ਮਾਮਲੇ 'ਚ ਬਾਈ ਜ਼ਿਆਦਾ ਚੰਗੇ ਜਾਨਵਰ।
ਬਾਕੀ ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਹੁਣ ਇਹਦਾ ਜਿਹੜਾ ਰੇਟ ਆ ਗੁਰੀ, ਪਰ ਗੱਲ ਇੱਕ ਹੋਰ ਆ ਗੁਰੀ, ਜਿਹੜੇ ਮਈਆਂ ਦੇ ਰੇਟ ਮੰਗਿਆ ਵੀਰੇ ਲੈਣ ਦੇਣ ਵਾਲੇ ਨੇ, ਕਈ ਵਾਰ ਕੋਈ 5000 ਦਾ ਵੀ ਓਹਲਾ ਨਹੀਂ ਹੋ, ਹਾਂ ਕੋਈ ਜੋੜਾ ਲੈਂਦਾ ਉਹ ਤਾਂ ਹੋ ਜੇ ਹੋ ਜੇ, ਪਰ ਵੀ ਜੇ ਕੋਈ ਕਵੇ ਬਾਈ ਇਹ ਐਂ ਵੀ ਤੂੰ ਮੁੱਲ ਮੰਗਿਆ, ਮੁੱਲ ਨਹੀਂ ਵੀਰੇ, ਮੁੱਲ ਤਾਂ ਇਹਨਾਂ ਦਾ ਕਿਸੇ ਦਾ 2 ਆ, ਕਿਸੇ ਦਾ 2.20 ਆ, ਕਿਸੇ ਦਾ ਕਿੰਨਾ।
ਹਾਂਜੀ ਠੀਕ ਆ, ਠੀਕ ਆ ਗੱਲ ਆ। ਇਹ ਜਿਹੜੇ ਰੇਟ ਨੇ ਸਾਰੇ ਜਾਨਵਰਾਂ ਦੀ ਕਹਿੰਦੇ ਆ A to Z ਤਕਰੀਬਨ ਫਿਕਸ ਦੇ ਏੜ ਗੇੜ ਜੀ ਹੋਣਗੇ।
ਜਾਨਵਰ ਚੰਗੇ ਨੇ ਬਾਈ।
ਤੇ ਬਾਕੀ ਹੁਣ ਸਿੰਗ ਇਹਦਾ ਦਿਖਾ ਦੇਣਾ, ਸਿੰਗ ਇਹਦਾ ਵੀ ਬੰਦ ਆ ਗਿਆ ਬਿਲਕੁਲ। ਸੂਆ ਇਹਦਾ ਵੀ ਦੂਜਾ ਆ, ਘਰੀ ਆ ਇਹਨੂੰ।
ਦੂਜਾ ਸੂਆ ਗੁਰੀ, ਬਹੁਤ ਸੋਹਣਾ, ਨਹੀਂ ਗੱਭਣ।
ਸੂਈ ਹੋਈ ਆ ਕਿ ਗੱਭਣ ਹੈ? ਕਿੰਨੇ ਕੁ ਦਿਨ ਕੱਢਦੀ ਆ, ਕਿੰਨੇ ਦਿਨ ਪੈਂਡਿੰਗ ਨੇ?
ਕਿਵੇਂ ਹਲੇ ਦਿਨ ਤਾਂ 2-4 ਦਿਨ ਲੈ ਜੂ ਗੁਰੀ।
ਆ ਇਧਰਲੇ ਬੰਨੇ ਕਰਦੇ। ਕੱਦ ਇਹਦਾ ਵੀ ਫੁੱਲ ਵੱਡਾ ਤੇ ਲੰਬੀ ਲੰਬੀ ਇਹ ਵੀ ਫੁੱਲ ਆ।
14 ਕਿਲੋ ਦੁੱਧ ਦਿੱਤਾ ਹੈ ਗੁਰੀ ਇਹਦਾ ਪਲੂਣ ਦਾ।
ਐ ਨੂੰ ਕਰਦੇ ਇੱਥੋਂ ਤੇ
ਇਹ ਕੱਟੀ ਵੀ 1,45,000 ਦੀ ਦੇ ਦਾਂਗੇ, ਪਰ ਚੀਜ਼ਾਂ ਨੇ।
ਠੰਡੀ ਜ਼ਿਆਦੇ ਆ ਨਾ,
ਚੱਲ ਪੁੱਤ ਓਏ, ਠੰਡੀ ਦੇ ਪੈਰ ਹੀ ਨਹੀਂ ਪੜਦੀਆਂ ਹੁੰਦੀਆਂ।
ਚਵਾਈ ਚਬੂਈ ਦੀ 100 ਦੀ 100
ਮੈਂ ਕਿਹਾ ਦੇਖ
ਆ। ਗੱਬਣ ਦੀ ਦਿਖਾਤੀਆਂ ਮਾਰ ਕੇ ਧਾਰਾਂ ਤੁਹਾਨੂੰ ਆਪਾਂ ਨੇ। ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ, ਬਿਊਟੀ ਵਾਲੇ ਪੱਖ ਤੋਂ ਵੀ ਆ ਗਈ ਤੇ ਦੁੱਧ ਵਾਲੇ ਤੋਂ ਵੀ ਆ ਗਈ।
ਛਿੱਗੀ ਆ ਦੰਦਾਂ ਦੀ ਕੁਆਲਿਟੀ ਦੇ।
ਦੰਦਾਂ 'ਚ 6 ਦੰਦ, ਲੰਬੀ ਵੀ ਫੁੱਲ ਆ। ਤੇ ਬਾਕੀ ਇੱਥੋਂ ਆਰਡਰ ਕੁਆਲਿਟੀ, ਕੱਦ ਕਾਠ
ਮੂਰੇ ਗੁਰੀ ਆ ਕੇ ਦੇਖੀ, ਆਹ ਚੀਜ਼ ਦੇਖੀ, ਕੁਆਲਿਟੀ ਦੇਖੀ ਫੇਸ ਦੀ।
ਤੇ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਸੁਭਾਅ ਦੀ ਆ ਗਈ ਬਿਲਕੁਲ ਨਰਮ, ਠੰਡੀ ਸੀਲ ਆ ਗਈ।
ਇਹਦਾ ਵੀ 1.45 ਲੈਣ ਦੇਣਾ।
1.45 ਇਹਦਾ ਵੀ। ਰੁਪਈਏ ਬਾਈ ਕਹਿੰਦਾ ਇਹਦੇ ਵੀ 1,45,000 ਹੀ ਲੈਣਾ।
ਜਿਹੜੀਆਂ ਮੱਝਾਂ ਦੇ ਰੇਟ ਆਪਾਂ ਮੰਗੇ ਨੇ, ਜਿਹਦੀ ਮਰਜ਼ੀ ਵੀਡੀਓ ਚੈੱਕ ਕਰ ਲੇ ਬੰਦਾ ਵੀ ਇਹ ਰੇਟ ਕਿਸੇ ਬੰਦੇ ਦੇ ਹੋਣਗੇ ਨਹੀਂ, ਉਹ ਵੀ ਜਾਨਵਰ ਦੀ ਕੁਆਲਿਟੀ ਦੇ ਹਿਸਾਬ ਨਾਲ।
ਠੀਕ ਆ ਗੱਲ, ਠੀਕ ਆ ਜੀ,
ਹੁਣ ਜਿਹੜੀ ਆਪਾਂ 3 ਨੰਬਰ ਤੇ ਝੋਟੀ ਦਿਖਾਈ ਆ ਵੀ 1.35 ਲੈਣ ਦੇਣ, ਉਦਾਂ ਦੀ ਕੱਟੀ ਦਾ ਕੋਈ ਮੁੱਲ ਨਹੀਂ ਵੀਰੇ, 14-14 ਕਿਲੋ ਵਾਲੀ ਕੋਈ ਨਹੀਂ ਦਿੰਦਾ।
ਠੀਕ ਆ ਗੱਲ। ਤੇ ਹੁਣ ਆ ਗਈਆਂ ਬੈੜਾ ਇਧਰਲੇ ਬੰਨੇ।
ਇਹ ਕਾਫੀ ਕਲਰ ਚ ਆ ਗਈ ਜਰਸੀ, ਇਹਦਾ ਲੈਣ ਦੇਣ ਗੁਰੀ 85,000 ਰੁਪਏ। ਵਾਲੇ ਜਾਨਵਰ ਤੋਰਦੇ ਨਹੀਂ ਹੈਗੇ ਬਈ ਆਪਾਂ, ਐਂ ਦਿਖਾ ਦਾਂਗੇ।
ਠੀਕ ਆ ਜੀ। ਆ ਇਹਦਾ ਲੈਣ ਦੇਣ ਬਾਈ ਕਹਿੰਦਾ 85। ਤੇ ਆਹ ਨਾਲ ਵਾਲੀ
ਕਿਹੜੀ?
ਆਹਾ।
ਇਹ ਨਹੀਂ ਸੇਲ ਨਹੀਂ ਹੈਗੀ।
ਠੀਕ ਹੈ ਗੱਲ। ਆਹ ਇਹਦਾ ਕੀ ਸੀ ਨਾ?
ਇਹ ਬੈੜ ਬਾਈਆਂ ਨੂੰ ਦੇਤੀ ਆਪਾਂ ਨੇ 74,000 ਰੁਪਏ ਦੀ।
ਠੀਕ ਹੈ ਜੀ। ਇਹ ਸੇਲ ਹੋ ਗਈ।
ਆ ਖੜਾ ਬਾਈ ਵੀਰ ਤੇਰੇ ਪਿੱਛੇ।
ਠੀਕ ਹੈ ਗੱਲ।
ਹਾਂ।
ਆ ਜਾ ਇਧਰਲੇ ਬੰਦੇ, ਫਿਰ ਆ ਬਾਈ ਨਾਲ ਵੀ ਕਰਾ ਦਨੇ ਗੱਲਬਾਤ। ਕਿਹੜਾ ਪਿੰਡ ਆ ਬਾਈ?
ਧਰਮਗੜ੍ਹ ਬਾਈ।
ਧਰਮਗੜ੍ਹ, ਆਪਣੇ ਨੇੜੇ ਦੇ ਹੀ ਆ ਸੱਜਣਾ। ਅੱਗੇ ਵੀ ਲੈ ਕੇ ਕੰਮ?
ਅੱਗੇ ਵੀ ਲੈ ਕੇ ਗਏ ਵੀਰੇ ਦੋ ਗਾਂ।
ਇਹਨਾਂ ਦੇ ਪਿੰਡ ਬਹੁਤ ਗਾਵਾਂ ਗਈਆਂ ਆਪਣੀਆਂ।
ਕਿਵੇਂ ਆ ਕੰਮ? ਵਧੀਆ ਨਿਕਲਦਾ?
ਹਾਂ, ਪੂਰਾ ਵਧੀਆ।
ਦੇਖ ਲੈ, ਇਹਦੇ ਸਾਹਮਣੇ ਨਾ ਕਹੀਂ।
ਨਾ ਨਾ,
ਹੈ ਰਿਪੋਰਟ ਸਹੀ ਦੇਈ ਪੂਰੀ।
ਨਾ ਨਾ ਯਾਰ ਰੇਟ ਵੀ ਗੁਰੀ ਆ ਦੇਖ ਲੈ, ਹੁਣ ਜਿਹੜੀ ਗਾਂ ਦਿੱਤੀ 74,000 ਦੀ, ਆਪਾਂ ਨੂੰ ਪਤਾ ਆਪਾਂ ਰੋਜ਼ ਵੀਡੀਓ ਬਣਾਉਣੇ ਆ, 85,000 ਰੁਪਏ ਦੀ ਵੱਛੀ ਨਾਰਮਲ ਆ ਬਾਈ ਇਹ। ਹਾਂ, ਇੰਨਾ ਜ਼ਰੂਰ ਆ, ਮੈਂ ਬਾਈ ਨੂੰ ਕਿਹਾ ਵੀ 15 ਦਿਨ ਸਾਂਭ ਲਾ ਵੀ ਵਧੀਆ ਚੱਲ ਕੇਅਰ ਕਰਕੇ ਹਨਾ।
ਉਹੀ ਗੱਲ ਆ, ਤੈਨੂੰ
ਫੜਾ ਪੁੱਤ ਇਹਨੂੰ ਰੱਸਾ, ਉਹ ਤੋਂ ਬੂਟੇ ਕਾਲੇ ਉਹ ਤੋਂ ਚੜਾ ਦੇ ਖੱਡੇ ਤੋਂ ਬਾਹਰ।
ਜਿੱਦੇ ਜਿੱਦੇ ਸੂਪੀ ਆਪਾਂ ਨੂੰ ਇਹ ਸੱਦ ਲਈ, ਤੇਰੀ 10 ਨਫੇ ਨਾਲ ਫੇਰ, 10 ਨਫੇ ਨਾਲ ਫੇਰ ਵੇਚ ਦਾਂਗੇ, 10 ਨਫੇ ਨਾਲ ਤੇਰੀ ਫੇਰ ਵੇਚ ਦਾਂਗੇ।
ਹਾਂ ਵਿਕ ਜੂ, ਲੈ ਵੀਰੇ
ਲੈ ਫੜ ਲੈ ਰਸਾ। ਇਹ ਗਾਂ ਵਿਕੀ ਆ ਸੱਜਣੋਂ 74 ਦੀ।
ਲੈ ਵੀਰੇ।
ਬਾਈ ਕਹਿੰਦਾ ਕੋਈ ਬਾਹਲੀ ਕਮਾਈ ਨਹੀਂ ਕਰੀ ਬਾਈ ਤੋਂ, ਬਾਈ ਇੱਕ ਪਿਆਰੇ ਬਣਾਇਆ। ਪਿੰਡ ਬਾਈ ਦਾ ਧਰਮਗੜ੍ਹ ਆ, ਨੇੜੇ ਰਹਿ ਜਾਂਦਾ ਜਖੇਪਲ ਦੇ, ਮੇਰੇ ਏਰੀਏ ਦੇ ਹੀ ਆ ਸੱਜਣ ਇਹ। ਤੇ ਬਾਕੀ ਵੱਛੀ ਚੈੱਕ ਕਰ ਸਕਦੇ ਹੋ, ਕੁਆਲਿਟੀ ਵੱਛੀ ਦੀ, ਕੁਆਲਿਟੀ ਐ ਨਾ ਆ ਗਈ ਓਕੇ ਦੀ ਰਿਪੋਰਟ। ਤੇ ਬਾਕੀ ਤੁਹਾਨੂੰ ਸੇਲ ਵਾਲਾ ਮਾਲ ਦਿਖਾ ਦਾਂਗੇ। ਇਹ ਵੱਛੀ ਦੀ ਕੀ ਡਿਟੇਲ ਆ ਪ੍ਰਦੀਪ?
ਇਹਦਾ ਬਾਈ ਜੀ ਲੈਣ ਦੇਣ 95,000 ਰੁਪਏ ਬੈਠ ਦਾ।
ਗੱਭਣ ਹੈ,
ਗੱਬਣ ਇਧਰੋਂ ਦੇਖ ਗੁਰੀ ਸਾਈਡ ਤੋਂ ਕਿਆ ਚੀਜ਼ ਹੈ।
ਕਿੰਨੇ ਕੁ ਦਿਨ ਕੱਢੂਗੀ
ਦੁੱਧ ਗੁਰੀ ਦੇ ਦੂਗੀ 25 ਤੋਂ 30 ਕਿਲੋ ਵੱਛੀ।
ਦਿਨ?
ਦਿਨ ਤਿਆਰੀ ਤੇ 6 ਨੂੰ ਦਿਨ ਪੂਰੇ ਆ।
ਠੀਕ ਹੈ ਗੱਲ। ਸੂਆ ਕਿਹੜਾ?
ਸੂਆ ਦੂਜਾ।
ਸੂਆ ਦੂਜਾ। ਤੇ ਆਹ ਤੋਹਫਾ
ਇਹ ਵੱਛੀ ਤਾਜੀ ਸੂਈ ਹੈ, ਇਹਦਾ ਲੈਣ ਦੇਣ ਵਾਲਾ ਰੇਟ ਗੁਰੀ ਵੀਰੇ 1,15,000 ਰੁਪਿਆ।
1 ਲੱਖ 15 ਐ ਨੂੰ ਕਰਦੇ ਉਹਨੂੰ ਦਿਖਾ ਦੀ ਮਾਰ ਕੇ।
ਪਰ ਚੀਜ਼ਾਂ ਨੇ ਗੁਰੀ, ਅਗਲਾ ਕਹਿੰਦਾ ਹਰੇਕ ਆ ਵੀਰੇ। ਦੇਖ ਨਾ ਆਪਾਂ ਕਿਸੇ ਨਾਲ ਉਹ ਨਹੀਂ ਕਰਦੇ, ਦੇਖਾ ਸ਼ੁਰੂ ਤੋਂ ਆਪਾਂ ਨੂੰ ਕੰਮ ਕਰਦਿਆਂ ਨੂੰ ਇੰਨਾ ਟਾਈਮ ਹੋ ਗਿਆ ਬਹੁਤ ਬਾਈ।
ਠੀਕ ਹੈ।
ਅੱਗੇ ਦੇਖ ਹੁਣ ਤਾਂ ਚਲੋ ਹਰੇਕ ਬੰਦਾ।
ਇਹਦਾ ਕੀ ਰੇਟ ਦੱਸਿਆ?
ਇਹਦਾ 1.15 ਗੁਰੀ,
ਇਹ ਬਾਈ ਕਹਿੰਦਾ ਦੇਣੀ ਆ 1,15,000 ਦੀ। ਬਰੀਡ ਦੇ ਮਾਮਲੇ 'ਚ, ਲੈਗ ਸਕੋਰ ਵਾਲੇ ਮਾਮਲੇ 'ਚ, ਜਿਵੇਂ ਨਵੇਂ ਭਰਾ ਕਹਿੰਦੇ ਨੇ ਫਾਰਮ।
30 ਕਿਲੋ ਦੁੱਧ ਦੂ ਗੁਰੀ ਵੀਰੇ, 1.25 ਲੱਖ ਰੁਪਏ ਦੀ ਵੱਛੀ ਅੱਜ ਇਹ ਹੈਗੀ ਆ। ਪਰ ਹਾਂ ਵੀ ਆਪਣੇ ਕੋਲੇ ਭਾਅ ਚਾਹੀਏ ਅਗਲੇ ਨੂੰ ਭਾਅ, ਬਰੀਡ ਕੁਆਲਿਟੀ ਅੱਗੋਂ ਦੇਖ ਲਾ। ਦੂਜੇ ਨੰਬਰ ਤੇ ਗੱਲ ਹੋਰ ਆ ਗੁਰੀ, ਆਪਾਂ ਇੰਨਾ ਟਾਈਮ ਤੋਂ ਜਾਨਵਰ ਸੇਲ ਕਰਦੇ ਆ, ਅੱਗੇ ਤਾਂ ਹੁੰਦੇ ਸੀ ਬਹੁਤ ਬਥੇਰੇ ਸੱਜਣ ਬਾਈ ਰੇਟ ਵਾਲਾ, ਪਰ ਹੁਣ ਜਿਹੜੇ ਵੀਰਾਂ ਨੂੰ ਨੌਲੇਜ ਦਿਨੋਂ ਦਿਨ ਆਈ ਜਾਂਦੀ, ਅਗਲਾ ਕਹਿੰਦਾ ਵੀਰੇ ਬਰੀਡ ਵਾਲੇ ਜਾਨਵਰ ਦਾ ਕਦਰ ਪੈਂਦੀ ਆ।
ਠੀਕ ਆ ਗੱਲ। ਆ ਬਰੀਡ ਵਾਲਾ ਜਾਨਵਰ ਦੁੱਧ ਵੀ ਚੰਗਾ ਪਾਊ ਤੇ ਅੱਗੇ ਨਸਲ ਵੀ ਚੰਗੀ ਬਣਾਊਗਾ।
ਉਹਨਾਂ ਦੀ ਕੁਆਲਿਟੀ ਦੇਖ ਗੁਰੀ, ਅੱਡਰ ਦੀ ਕੁਆਲਿਟੀ ਦੇਖ ਲੈ ਵੀਰੇ ਕਿੱਦਾਂ ਦੀ ਆ।
ਆਰਡਰ ਆ ਗਿਆ ਅੱਗੇ ਪਿੱਛੇ ਦਾ ਸਿਸਟਮ ਇਹਦਾ ਹੋਊਗਾ, ਚਵਾਈ ਦਾ ਮੱਝਾਂ ਵਾਲਾ ਕੰਮ ਹੀ ਹੋਊਗਾ।
ਹਾਂ,
ਕੱਦ ਵਿੱਡ ਵੀ ਫੁੱਲ ਆ ਗਿਆ। ਤੇ ਇਹਦਾ ਕੀ ਸੀ ਨਾ?
ਇਹ ਵੱਛੀ ਗੁਰੀ ਵੀਰੇ 30 ਕਿਲੋ ਦੁੱਧ ਪਲੂਣ ਨੇ ਦਿੱਤਾ, 15 ਦਿਨਾਂ ਦੀ ਕੱਚੀ ਆ ਤੇ ਨਸਲ ਕੁਆਲਿਟੀ ਵਾਲੇ ਪੱਖ ਤੋਂ ਤਾਂ ਕਰਮਾਂ ਵਾਲੀਆਂ ਬੇਕਮਾਲ ਹੀ ਨੇ।
ਠੀਕ ਹੈ ਜੀ। ਆ ਕੱਦ ਆ ਗਿਆ ਇਹਦਾ ਫੁੱਲ ਵੱਡਾ ਨਾ ਆ।
ਆਏ ਦੇਖ ਇੱਧਰ,
ਤੇ ਬਾਕੀ ਇੱਥੋਂ ਕੁਆਲਿਟੀ ਕਰ ਸਕਦੇ ਹੋ ਚੈੱਕ, ਕੱਦ ਵਿੱਡ ਲੰਬਾਈ ਲੰਬੂਈ।
ਪੈਸੇ ਗੁਰੀ ਜਾਨਵਰ ਦੀ ਲੱਗਣੇ, ਜਿਹੜਾ 70 ਵਾਲਾ ਜਾਨਵਰ ਉਹ 70 ਦੀ ਮਿਲਣਾ।
ਠੀਕ ਆ ਗੱਲ।
ਹਾਂ ਹਾਂ
ਲੱਖ ਵਾਲਾ ਲੱਖ ਦੀ ਮਿਲੂ। ਇਹ ਕਿੰਨੇ ਦੀ ਹੋ ਜੂ ਪ੍ਰਦੀਪ?
ਗੁਰੀ ਵੀਰੇ ਮੁੱਲ ਕਿੰਨਾ ਮਰਜੀ, ਬਾਕੀ ਵੀਰ ਹੋਰ ਆ ਗੱਲ ਕੋਲੇ ਆ ਕੇ ਯਾਰ ਇੱਕ ਵਾਰ ਬਾਈ ਆਪਣੇ ਫਾਰਮ ਤੇ ਆ ਜੇ ਹਨਾ, ਫੇਰ ਜਿਹੜੇ ਬੰਦੇ ਵੀਰ ਨੇ ਹੈ ਨਹੀਂ ਨਹੀਂ ਬਾਈ ਗੱਲ ਹੋਰ ਆ, ਜਿਹੜਾ ਬੰਦਾ ਬਰੀਡ ਤੇ ਕੰਮ ਕਰਦਾ ਜੇ ਉਰੇ ਆ ਗਿਆ ਉਹ ਖਾਲੀ ਨਹੀਂ ਮੁੜੂਗਾ।
ਦੇਖਣ ਦੇ ਪੈਸੇ ਤਾਂ ਨਹੀਂ ਲੈਂਦੇ? ਦੇਖਣ ਦੇ ਤਾਂ ਨਹੀਂ ਪੈਸੇ ਲੈਂਦੇ? ਠੀਕ ਹੈ, ਠੀਕ ਹੈ ਗੱਲ।
ਹਾਂ ਜੋ ਭਾਈ ਹੁਣ ਅਗਲੇ ਨੇ
ਚੀਜ਼ਾਂ ਮਿਲਣਗੀਆਂ ਸੱਜਣੋ, ਬਾਈ ਦੇ ਕਹਿਣ ਦਾ ਭਾਵ ਇਹ ਆ ਵੀ ਚੀਜ਼ਾਂ ਮਿਲਣਗੀਆਂ ਕੁਆਲਿਟੀ ਦੀਆਂ।
ਇਧਰੋਂ ਦੇਖ ਗੁਰੀ, ਇਧਰੋਂ ਦੇਖ
ਆਪਣੇ ਕੈਮਰੇ 'ਚ ਐ ਸਮਝ ਲਓ ਵੀ ਫੁੱਲ ਪਿੱਛੇ ਹਟ ਕੇ ਆਉਂਦੀ ਆ, ਐਡੀ ਕੁ ਵੱਡੀ ਆ ਇਹ।
ਵੀ ਜਿਹਨੇ ਹੁਣ ਅੱਜ ਕੱਲ ਤਾਂ ਵੀਰੇ ਗੁਰੀ ਚਾਹੇ ਮੱਝ ਆ ਚਾਹੇ ਗਾਂ, ਆਪਾਂ ਕੋਈ ਵੀ ਵੀਰ ਆਪਾਂ ਕਹਿੰਦੇ ਜਿਹਨੇ ਚਾਰ ਜਾਨਵਰ ਲੈਣੇ ਆ ਦੋ ਲੈ ਲਓ, ਪਰ ਵੀਰੇ ਬਰੀਡ ਵਾਲੇ
ਚੀਜ਼ ਕੁਆਲਿਟੀ ਦੀ ਹੋਵੇ ਨਾ।
ਬਰੀਡ ਬਿਨਾਂ ਗੁਰੀ ਕੋਈ ਪੁੱਛਦਾ ਹੀ ਨਹੀਂ ਬਾਈ।
ਇਹਦਾ ਰੇਟ ਕੀ ਰਹੂਗਾ?
ਇਹਦਾ ਗੁਰੀ ਵੀਰੇ ਜਮਾਂ ਹੀ ਲੈਣ ਦੇਣ ਵਾਲਾ ਜਮਾਂ ਜਿਹੜਾ ਜਾਇਜ਼ ਰੇਟ ਆ 1,45,000 ਰੁਪਿਆ।
ਠੀਕ ਹੈ ਜੀ,
ਰੇਟ ਸਾਰੀਆਂ ਦੇ ਉਹ ਹੋਣਗੇ, ਜਿਵੇਂ ਹੁਣ ਉਹਦਾ 95, ਉਹਦਾ ਮੰਨ ਕੇ 1.15 ਵੀ ਲੈਣ ਦੇਣ ਵਾਲੇ ਰੇਟ।
ਫਿਕਸ ਜੇ ਰੇਟ ਹੀ ਹੋਣਗੇ।
ਹਾਂ ਬਾਈ ਹਾਂ।
ਤੇ ਇਹਦਾ ਅਗਲੇ ਨੰਬਰ ਵਾਲੀ ਦਾ 2 ਦੰਦ
ਇਹ ਦੋਂਦੀ ਵੱਛੀ ਹੈ ਬਾਈ, ਦੋ ਦੰਦ ਆ,
ਗੱਭਣ ਹੈ।
ਗੱਬਣ ਵੀਰੇ। ਹਲੇ ਤਾਂ ਦੇਖ ਲੈ ਵੀ ਸਟਾਰਟਿੰਗ ਕਿੱਥੋਂ ਕਰਨ ਲੱਗੀ ਆ ਕਰਮਾਂ ਵਾਲੀ।
ਠੀਕ ਹੈ ਗੱਲ।
ਹਾਂ,
ਤੇ ਆ ਗਈ ਤਕਰੀਬਨ ਇਹਦੇ ਏੜ ਗੇੜ ਹਨਾ, 19 20 ਦੀ ਫਰਕ ਆ, ਵੱਡੀ ਫੁੱਲ ਆ ਗਈ
ਬਾਹਲੀ ਚੰਗੀ ਬੱਚੀ ਆ ਗੁਰੀ, ਪਹਿਲਣਾ ਬੱਚੀਆਂ ਨੇ ਆਪਣੇ ਕੋਲੇ 4-5 ਪੂਰੀਆਂ ਟਿਪ ਟੌਪ ਨੇ, ਕੁਆਲਿਟੀ ਦੇਖ ਲਾ।
ਆ। ਫੇਸ ਕੁਆਲਿਟੀ ਕਰ ਲਈ ਇਧਰਲੇ ਬੰਨੇ।
ਜਿਵੇਂ ਹੁਣ ਨਵੇਂ ਨਵੇਂ ਫਾਰਮ ਖੁੱਲਦੇ ਜਾਂ ਘਰੇ ਰੱਖਣ ਵਾਲੇ ਵੀਰ ਲੈਂਦੇ ਆ ਵੀ ਵਧੀਆ ਜਾਨਵਰ ਖਰੀਦੋ, ਪਤਾ ਹੀ ਗੱਲ ਹੈ, ਕਿਤੋਂ ਮਰਜ਼ੀ ਖਰੀਦ ਲਓ।
ਦੰਦਾਂ 'ਚ ਆ ਗਈ 2 ਦੰਦ ਆ, ਦੰਦਾਂ 'ਚ ਆ ਗਈ 2 ਦੰਦ।
ਦੋਂਦੀ ਵੀਰੇ, ਰੇਟ ਜਮਾ ਇਹਦਾ ਵਾਜਬ ਗੁਰੀ ਵੀਰੇ 1,35,000 ਰੁਪਏ ਲੈਣ ਦੇਣਾ। ਇਹਨੇ ਗੁਰੀ ਹੋਰ ਆ।
1.35 ਦੀ ਬਾਈ ਕਹਿੰਦਾ ਦੇਣੀ ਆ।
ਹਾਂ,
ਬਾਕੀ ਥਣ ਚੈੱਕ ਕਰ ਸਕਦੇ ਹੋ ਉੱਥੋਂ, ਕੱਲਾ ਕੱਲਾ ਪੂਰੇ ਗੈਪ ਤੇ ਲੱਗਿਆ ਤੇ ਉੱਤੋਂ ਚੜਾਈ ਵੀ ਫੁੱਲ ਆ ਗਈ
ਇੱਥੋਂ ਗੁਰੀ ਇਹਨਾਂ ਕਨੀ ਨਿਗਾਹ ਮਾਰ ਕੇ ਦੇਖ ਲਾਉਂ ਸਾਈਡ ਤੋਂ ਵੀ, ਦੇਖੀ ਐ ਪਤਾ ਲੱਗੂ ਵੀ ਭੁਲੇਖਾ ਪੈਣਗਾ ਸਾਰੀਆਂ ਵੱਛੀਆਂ ਦਾ।
ਵੀ ਸਾਰੀ ਇੱਕੋ ਜੀਆਂ ਨੇ।
ਹਾਂ, ਆਹ ਵੱਛੀ ਆ ਗਈ ਗੁਰੀ, ਇਹਨੇ ਦੁੱਧ ਦਿੱਤਾ 27 ਕਿਲੋ ਪਲੂਣ ਨੇ, ਦੂਜਾ ਸੂਆ, 15 ਦਿਨਾਂ ਦੀ ਕੱਚੀ ਆ, ਸਪੇਸ ਸਪੂਸ ਬਹੁਤ ਆ।
ਇਹਦਾ ਕੀ ਸੀ ਨਾ ਪਹਿਲਣ ਨੇ
ਰੇਟ ਇਹਦਾ ਜਮਾਂ ਹੀ ਵਾਜਬ 1,05,000।
1.5 ਦੀ ਤੋਰ ਯਾਰ, 1.5 ਵਾਲੀ।
ਤੋਰ
1.5 ਵਾਲੇ ਮੈਨੂੰ ਪਤਾ ਮੇਰੇ ਵਰਗੇ ਵੀ ਲਾਉਣਗੇ ਫੋਨ 1.5 ਨੂੰ। ਤੋਰੀ ਨੂੰ ਤੋਰ ਖੋਲ ਕੇ ਚੋਬਰਾ।
ਬਾਹਲੀ ਚੰਗੀ ਤਿਆਰ ਹੋਏ ਤੇ ਇਹ ਜੀ ਗੁਰੀ ਦਿੰਦਾ ਨਹੀਂ ਕੋਈ।
ਸੂਆ ਦੂਜਾ, ਕੱਦ ਵੱਡਾ ਗਿਆ ਫੁੱਲ ਵੱਡਾ ਤੇ ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਮਾ। ਕਮਾਲ ਆ ਇੱਥੋਂ ਚੋਬਰਾ, ਕੱਦ ਵੀ ਫੁੱਲ ਆ, ਲੰਬੀ ਵੀ ਫੁੱਲ ਆ ਤੇ ਆ ਗਈ HF company ਚ ਪਹਿਲਣ ਦਾ।
1.25 ਲੱਖ ਰੁਪਏ ਦੀ ਵੱਛੀ ਆ ਗੁਰੀ ਜਦੋਂ ਤਿਆਰ ਹੋਈ, ਇੰਨੀ ਬਰੀਕ ਆ ਦੇਖ ਕੁਆਲਿਟੀ, ਲੇਵੇ ਦੀ ਕੁਆਲਿਟੀ ਹੋਰ ਆ ਕਿਸੇ ਪੱਖ ਤੋਂ। ਬਾਕੀ ਗੁਰੀ ਇੱਕ ਵਾਰ ਕੋਲੇ ਆ ਕੇ ਦੇਖੇ ਬੰਦਾ ਵੀਰੇ ਯਾਰ ਜਾਨਵਰ ਦੇ ਪੈਸੇ ਲੱਗਣੇ। ਦੇਖ ਹੁਣ ਜੇ ਆਪਾਂ ਅੱਗੇ ਲੋਕ ਕਹਿੰਦੇ ਵੀ ਬਾਈ ਇਹਨਾਂ ਨੇ ਤਾਂ ਇੰਨੇ ਪੈਸੇ ਮੰਗ ਲਏ, ਬਾਈ ਆਪਾਂ ਵੀ ਮੂਹਰੇ ਮੁੱਲ ਲਾ ਕੇ ਹੁਣ ਜਿਹੜੀਆਂ ਗਾਵਾਂ ਲਈਆਂ ਨੇ ਘਰੇ ਤਾਂ ਬਣਾਈਆਂ ਨਹੀਂ, ਸਾਰੇ ਵੀਰ ਆਪਦੀ ਵੀਡੀਓ ਦੇਖਦੇ ਹੋਣਗੇ ਆਪਣੀ, ਅਗਲਾ ਕਹਿਣਾ ਆਹ ਗਾਂ ਸਾਡੇ ਕੋਲੋਂ ਗਈ ਆ, ਪਹਿਲਾਂ ਪੈਸੇ ਲਾਉਣੇ ਪੈਂਦੇ ਆ।
ਠੀਕ ਹੈ, ਹਾਂਜੀ ਠੀਕ ਹੈ, ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ।
ਹਾਂ
ਤੇ ਆ ਅਗਲੇ ਨੰਬਰ ਵਾਲੀ।
ਗੁਰੀ ਵੀਰੇ ਕੱਚੀ ਆ, 20 ਦਿਨਾਂ ਦੀ ਵੱਛੀ, ਦੁੱਧ 35-36 ਨੇ ਚੁਆਇਆ ਕਰਮਾਂ ਵਾਲੀ ਨੇ, 17 ਨੰਬਰ ਟੈਗ ਆ ਇਹਦਾ, ਬਹੁਤ ਜ਼ਿਆਦਾ ਚੰਗੀ ਆ ਕੁਆਲਿਟੀ ਵਾਲੀ।
ਠੀਕ ਹੈ ਜੀ। ਤੇ ਵੱਡੀ ਵੀ ਫੁੱਲ ਆ ਨਾ। ਆਏ ਆ ਗਈ 17 ਨੰਬਰ, ਕਈ ਵਾਰੀ ਉਲਝ ਜਾਂਦਾ ਕੇਸ, ਮੰਗ ਲਿਓ ਕਹਿ ਕੇ ਵੀ 17 ਨੰਬਰ ਵਾਲੀ ਦੇ ਦੇ ਸਾਨੂੰ।
ਹਾਂ, ਇਹਦਾ ਜਮਾ ਵਾਜਬ ਰੇਟ ਆ ਗੁਰੀ ਵੀਰੇ 1,45,000 ਰੁਪਇਆ।
1,45,000 ਦਾ ਕੀ ਰਿਕਾਰਡ ਆਇਆ ਦੁੱਧ ਦਾ?
ਤਿਆਰੀ ਤੇ ਗਾਂ ਬਾਈ ਬੇਮੁੱਲੀ ਗਾਂ। ਦੁੱਧ ਗੁਰੀ 35-36 ਕਿਲੋ ਦਿੱਤਾ ਇਹਨੇ ਕਰਮਾਂ ਵਾਲੀ ਨੇ, ਵੀ ਬਰੀਡ ਪੱਖ ਤੋਂ ਕੋਈ ਹੱਥ ਧਰਾ ਨਹੀਂ ਇਹਦੇ ਵਿੱਚ।
ਤੇ ਵੱਡੀ ਵੀ ਫੁੱਲ ਆ ਗਈ ਹੈ ਨਾ।
ਹਾਂ ਬਾਈ ਹਾਂ, ਇਹਦਾ ਗੁਰੀ ਵੀਰੇ ਅੱਜ ਲੱਗ ਗਈ ਭਲਾਈਆਂ ਪਾਉਣਾ ਹੁਣ, ਇਹਦਾ ਦੂਜਾ ਸੂਆ ਗਾ ਤੇ ਲੈਣ ਦੇਣ ਇਹਦਾ ਰੇਟ 1,05,000 ਰੁਪਏ।
ਆਈ ਦੀ ਕੀ ਗੱਲਬਾਤ ਹੈ? ਇਹਦਾ ਸੂਆ ਕਿਹੜਾ? ਠੀਕ ਹੈ ਜੀ, 1.5 ਆ। ਬਾਡੀ ਬੂਡੀ ਬੜੀ ਆ ਜੀ ਹਨਾ, ਬਾਡੀ ਵਾਲੇ ਪੱਖ ਤੋਂ ਬੜੀ ਆ।
ਹਾਂ, ਅੱਜ ਲੱਗ ਗਈ ਭਲਾਈਆਂ ਸਿੱਟਣ। ਹਾਂ, ਭਲਾਈਆਂ ਲੱਗ ਗਈ, ਹਫਤੇ ਤਿਆਰ ਹੋ ਜੂ ਗੁਰੀ।
ਦਿਨ ਕਿੰਨੇ ਕੁ ਕੱਢ ਦੂ ਅਜੇ? ਇੱਕ ਹਫ਼ਤੇ ਚ। ਆ ਹੁਈ ਬੰਦੇ ਨੂੰ ਉੱਤੋਂ ਬਾਡੀ ਬੂਡੀ ਦਿਖਾਈ ਇਹਦੀ। ਬਾਕੀ ਆ ਗਈ ਉੱਤੋਂ ਸਟੇਟ ਬਿਲਕੁਲ ਲੰਬੀ ਲੰਬੀ ਵੀ ਫੁੱਲ ਆ ਤੇ ਬਾਕੀ ਬਰੀਡ ਵਾਲੇ ਪੱਖ ਚ ਤਾਂ 100 ਦੀ 100 ਹੈਗੀ ਆ। ਰੇਟ ਪ੍ਰਦੀਪ ਦਾ 1,05,000।
1.5 ਵੀਰੇ। ਹਾਂਜੀ,
ਤੇ ਆ ਆਪਣਾ ਤਾਂ ਬੁੱਲੀ ਲੱਗਦਾ ਹੈ।
ਦੂਜਾ ਸੂਆ, ਬਹੁਤ ਟੌਪ ਦੀ ਗਾਂ ਗੁਰੀ ਵੀਰੇ, ਦੁੱਧ ਦਿੱਤਾ ਇਹਨੇ।
ਠੀਕ ਹੈ ਗੱਲ। ਤੋਰੀਂ ਖੋਲ ਕੇ ਬਾਈ ਯਾਰ ਇਹਨੂੰ, ਇਹਨੂੰ ਤੋਰ ਦੇ। ਆ ਗਈ ਫੁੱਲ ਡਬਲ। ਇਹਦਾ ਸੂਆ ਕਿਹੜਾ ਪ੍ਰਦੀਪ?
ਦੂਜਾ ਸੂਆ ਬਾਈ।
ਦੂਜਾ ਸੂਆ, ਬੜੀ ਵੱਡੀ ਤਿਆਰ ਕਰੀ ਕਿਸੇ ਚੋਬਰ ਨੇ।
ਫਾਰਮ ਵਾਲੀ ਆ ਬਾਈ।
ਲਿਆ ਇੱਧਰ ਨੂੰ, ਐ ਨੂੰ ਤੋਰ ਦੀਂ ਲੰਬੀ। ਕਿੰਨੇ ਕੁ ਦਿਨ ਪੈਂਡਿੰਗ ਨੇ ਇਹਦੇ?
ਇਹ ਬਾਈ 15 ਦਿਨ ਲੈ ਜੂਗੀ, ਦੁੱਧ ਦੇ ਦੂਗੀ 50 ਤੋਂ ਬਾਹਰ ਬਾਹਰ ਕਰਮਾਂ ਵਾਲੀ।
ਜੇ ਇਹਨੇ ਨਾ ਦਿੱਤਾ ਫਿਰ ਦੇਣਾ ਵੀ ਨਹੀਂ ਕਿਸੇ ਨੇ ਮੇਰੇ ਹਿਸਾਬ ਨਾਲ। ਐ ਨੂੰ ਲੈ ਚੱਲ। ਕੱਦ ਵੀ ਫੁੱਲ ਡਬਲ ਆ ਗਿਆ ਤੇ ਲੰਬੀ ਵੀ ਫੁੱਲ ਹੈ ਤੇ ਜਾਤ ਨਸਲ ਕੁਆਲਿਟੀ ਉਹ ਜ਼ਿਆਦੇ ਦੱਸਣ ਦੀ ਲੋੜ ਨਹੀਂ ਪੈਣੀ। ਘੁਮਾ ਲਾ ਚੋਬਰਾ ਇੱਥੋਂ। ਐ ਤਾਂ ਬੰਦੇ ਨੂੰ ਇਹ ਖਿੱਚੀ ਫਿਰਦੀ ਆ। ਲੈ ਚੱਲ, ਲੈ ਚੱਲ, ਮੋੜ ਕੇ ਲੈ ਚੱਲ, ਐ ਨੂੰ ਲੈ ਚੱਲ। ਬਾਕੀ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਕੱਦ ਕਾਠ ਤੇ ਨਸਾਂ ਦਾ ਤਾਂ ਨਾ ਜਾਲੇ ਬਣਾਊਗੀ ਅਗਲੇ ਬੰਨੇ ਅਡਰ ਤੇ ਜਦੋਂ ਜਦੋਂ ਰੈਡੀ ਹੋਊਗੀ। ਕਿੰਨੇ ਦਿਨ ਪੈਂਡਿੰਗ ਦੱਸਿਆ ਪ੍ਰਦੀਪ ਇਹਦੇ?
15 ਦਿਨ ਪਏ ਗੁਰੀ ਵੀਰੇ।
ਪੂਰੇ 15 ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ। ਪਹਿਲਣ ਦਾ ਕੀ ਰਿਕਾਰਡ ਰਿਹਾ ਇਹਦਾ?
ਦੁੱਧ ਤਾਂ ਗੁਰੀ ਬਾਈ ਯਾਰ ਪ੍ਰਮਾਤਮਾ ਇਹਦੀ ਉਮਰ ਲੰਮੀ ਰੱਖੇ, ਦੁੱਧ ਤਾਂ ਇਹ 50 ਤੋਂ ਬਾਹਰ ਬਾਹਰ ਚਵਾ।
50 ਤੋਂ ਬਾਹਰੇ ਬਾਈ ਕਹਿੰਦਾ ਚਵਾ ਦੂ ਤੇ ਬਾਕੀ ਅਡਰ ਬਣਾਊਗੀ ਫੁੱਲ ਸਾਈਜ਼ ਦਾ, ਚੜਾਈ ਵੀ ਫੁੱਲ ਆ, ਇਹ ਲੰਬੀ ਤਾਂ ਐ ਮੰਨ ਲਾ ਵੀ ਟਰੱਕ ਜਿੰਨੀ ਆ ਗਈ।
ਚੀਜ਼ ਬਣੂ ਗੁਰੀ ਚੀਜ਼।
ਬਾਕੀ ਇੱਥੋਂ ਨਸਾਂ ਦੇਖ ਸਕਦੇ ਹੋ ਅਡਰ ਕੁਆਲਿਟੀ ਦੀ, ਕਿਉਂਕਿ ਜਿਵੇਂ ਜਿਵੇਂ ਵੱਛੀ ਨੇ ਰੈਡੀ ਹੋਣਾ ਉਦਾਂ ਉਦਾਂ ਐ ਮੰਨ ਲਓ ਵੀ ਥੱਲੋਂ ਸਪੇਸ ਵੀ ਕਰਦੇ ਜਾਣੇ ਥਣਾਂ 'ਚ ਤੇ ਅਡਰ ਵੀ ਫੁੱਲ ਸਾਈਜ਼ ਦਾ ਹੀ ਬਣਾਊਗੀ। ਇਹਦੇ ਪੈਸੇ, ਇਹਦੇ ਕਿੰਨੇ ਪੈਸੇ ਲਵਾਂਗੇ?
ਇਹ ਗੁਰੀ ਵੀਰੇ 2 ਦੀ ਦੇ ਦਾਂਗੇ।
ਪੂਰੇ 2 ਲੱਖ ਦੀ।
ਚੀਜ਼ ਆ ਗੁਰੀ, ਕੋਲੇ ਆ ਜੇ ਫਿਰ ਪਤਾ ਲੱਗਦਾ। ਹੁਣ ਜਿਵੇਂ ਹੁਣ ਨਵੇਂ ਫਾਰਮ ਬਣਦੇ ਨੇ, ਕੁਝ ਵੀ ਆ ਵੀਰੇ, ਜੇ ਆਪਾਂ ਕਹੀਏ ਕਲਰ ਦੇਖ ਕੇ ਜਾਨਵਰ ਦੁੱਧ ਨਹੀਂ ਦਿੰਦਾ, ਬਰੀਡ ਨੇ ਦੁੱਧ।
ਹਾਂ, ਨਾਲ ਖੜ ਕੇ ਕੱਦ ਦਿਖਾਈ ਇਹਦੇ, ਕੱਦ ਵੀ ਫੁੱਲ ਡਬਲ ਆ ਗਿਆ ਨਾ। ਤੇ ਹੁਣ ਇਧਰਲੇ ਬੰਨੇ ਦਿਖਾ ਦਈਏ ਬਾਹਰ ਵਾਲੀਆਂ।
ਆਹ ਤੇ ਰਹਿ ਗਈਆਂ ਤਿੰਨ, ਤੁਸੀਂ ਜਗ੍ਹਾ ਚੇਂਜ ਕਰਤੀ ਨਾ।
ਅੱਛਾ, ਆਹ ਇੱਧਰ ਬੰਨਦੀ ਆ ਕੇ, ਜਗ੍ਹਾ ਬਦਲਤੀ ਇਹਦੀ ਮਾਂ ਕੇ ਤੇ।
ਤੇ ਇਹਨੇ ਦੁੱਧ ਦਿੱਤਾ ਗੁਰੀ ਵੀਰੇ 26 ਤੋਂ 27 ਕਿਲੋ। ਤੇ ਇਹ ਵੱਛੀ ਦਾ ਜਮਾ ਲੈਣ ਦੇਣ ਵਾਲਾ ਰੇਟ ਮੰਨ ਕੇ ਵੀ 1,20,000 ਦੀਆਂ ਦੋਨੇ ਦੇ ਦਾਂਗੇ।
ਠੀਕ ਹੈ ਜੀ।
ਜੇ ਕੋਈ ਤਰਨ ਤਾਰਨ ਜਾਂ ਇੱਧਰ ਦੀ ਜ਼ਿਆਦਾ ਸਾਈਡ ਦੇ ਵੀਰਾਂ ਦੇ ਫੋਨ ਵੀ ਆਉਂਦੇ, ਗਾਂ ਵੀ ਜਾਂਦੀ, ਇਹ ਜੋੜੇ ਚੋਂ ਪਹੁੰਚ ਕਰ।
ਹਾਂ, 240 ਚ ਆ, 240 ਚ ਜੋੜੇ ਦੀ ਪਹੁੰਚ ਹੋ ਜੂ।
ਹਾਂਜੀ,
ਇੱਕ ਬੱਛੀ ਆ ਗਈ ਨਾਲ।
ਆ ਚਿੱਟੀ ਨੁਕਰੀ, ਇਹਨੇ ਦੁੱਧ ਦਿੱਤਾ 30 ਕਿਲੋ ਪਲੂਣ ਨੇ।
ਠੀਕ ਹੈ ਗੱਲ।
ਹਾਂ
ਇਹਦਾ ਰਿਕਾਰਡ ਆ ਗਿਆ 30 ਕਿਲੋ ਦਾ।
ਹਾਂਜੀ,
ਤੇ ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। 1.20 ਦੇ ਭਾਅ ਨੂੰ ਇਹ ਦੋਨੇ ਮਿਲ ਜਾਣਗੀਆਂ 2 ਲੱਖ ਤੇ
ਕੱਲੀ ਲੈਣੀ ਕੱਲੀ ਲੈ ਲੈ, ਆਪਾਂ ਨੂੰ ਕੋਈ ਚੱਕਰ ਨਹੀਂ।
2,40,000 ਦੀ ਜੋੜੇ ਦੀ ਬਾਈ ਕਹਿੰਦਾ ਪਹੁੰਚ ਕਰ ਦਾਂਗੇ।
ਹਾਂ,
ਇਹਦਾ ਕੀ ਸੀ ਨਾ?
ਇਹਨੇ ਦੁੱਧ ਦਿੱਤਾ 27 28 ਕਿਲੋ ਪਹਿਲਣ ਨੇ, ਹਲੇ 15 ਦਿਨਾਂ ਦੀ ਕੱਚੀ ਆ।
ਦੂਜਾ ਸੂਆ।
ਬਹੁਤ ਸੋਹਣੇ ਬੱਚੇ ਨੇ ਬਈ ਯਾਰ, ਜਾਨਵਰ ਇੱਕ ਤੋਂ ਇੱਕ ਜਾਨਵਰ।
ਇਹਦੇ ਪੈਸੇ
ਇਹਦਾ 1,30,000 ਰੁਪਏ ਲੈਣ, 15 ਦਿਨ ਲੈ ਜੂਗੀ।
ਕਿੰਨੇ ਦਿਨ ਕੱਢੂਗੀ? 15 ਦਿਨ ਪੈਂਡਿੰਗ। ਇਹਦਾ ਲੈਣਾ 1,30,000 ਰੁਪਿਆ।
ਹਾਂ,
ਤੇ ਹੁਣ ਤੁਹਾਨੂੰ ਦਿਖਾ ਦੇਣਾ ਇੱਧਰਲੇ ਬੰਨੇ ਬਾਹਰ ਵਾਲੇ ਪਾਸੇ ਇੱਕ ਜਰਸੀ ਵੀ ਦਿਖਾਵਾਂਗੇ, ਦੋ ਦੰਦ ਤੋਹਫਾ ਹੀ ਦਿਖਾ ਦਾਂਗੇ ਤੁਹਾਨੂੰ।
ਇਹ ਵੀ ਵੱਛੀ ਲੱਗ ਗਈ ਭਲਾਈਆਂ ਪਾਉਣ ਬਈ ਅੱਜ।
ਇਹਦਾ ਸੂਆ ਕਿਹੜਾ?
ਹਾਂ, ਤੇ ਕਈ ਵਾਰ ਵੀਰ ਫੋਨ ਤੇ ਕਹਿੰਦੇ ਯਾਰ ਕੋਈ ਪਾਸਾ ਪੂਸਾ ਦਾ ਨਹੀਂ, ਆ ਕੋਲੋਂ ਦਿਖਾ ਦੇ ਭਲਾ ਨੇ।
ਠੀਕ ਹੈ,
ਤੇ ਹਾਂ, ਚੀਪਾ ਦੇਖ ਲੈ, ਚੀਪਾ ਬਹੁਤ ਸੋਹਣਾ ਐ ਮਾਰਦੇ ਤੇਲ ਵਰਗਾ, ਤੇ ਬਰੀਡ ਬਹੁਤ ਆ ਤੇ ਦੁੱਧ ਵੀ ਸੋਹਣਾ ਦੇਊਗੀ।
ਤੁਰਦੀਆਂ ਫਿਰਦੀਆਂ ਨੇ ਇਹਦਾ ਕੱਢੂ ਅਜੇ ਤਾਂ।
35 ਕਿਲੋ ਦੁੱਧ ਪਲੂਨ ਦਾ ਚੁਆਇਆ ਹੋਇਆਗਾ ਤੇ ਇਹਦਾ ਵੀ ਰੇਟ ਗੁਰੀ ਵੀਰੇ ਵਾਜਬ ਹੀ ਹੋਊਗਾ, 1,35,000 ਰੁਪਿਆ।
ਠੀਕ ਹੈ ਗੱਲ। 1,35,000। ਫੇਸ ਵਾਲੇ ਪੱਖ ਤੋਂ ਬਰੀਡ ਕਰ ਸਕਦੇ ਹੋ ਚੈੱਕ। ਬਰੀਡ 'ਚ ਹੈਗੀਆਂ ਨੇ ਸਾਰੀਆਂ ਫੁੱਲ, ਜਿੰਨੀਆਂ ਵੀ ਦਿਖਾਊਂਗਾ, ਕੱਦ ਵਿੱਡ ਵੀ ਫੁੱਲ ਆ।
ਦੁੱਧ ਵਾਲੇ ਜਾਨਵਰ ਨੇ ਗੁਰੀ, ਜੇ ਆਪਾਂ ਕਹੀਏ ਨਾ ਵੀ ਕਹਿਣ ਦੀਆਂ ਗੱਲਾਂ ਕੁਝ ਹੋਰ ਹੁੰਦੀਆਂ ਗੁਰੀ, ਜਦੋਂ ਜਾਨਵਰ ਵੀਰੇ ਦੇਖ ਜਿੰਨੇ ਗਾਵਾਂ ਵੀ ਆਪਣੀਆਂ ਵਿਕਦੀਆਂ ਨੇ, ਮੱਝਾਂ ਵੀ ਵੇਚਦੇ ਆ, ਪਰ ਆਪਾਂ ਇੱਕ ਚੀਜ਼ ਕਹਿੰਦੇ ਵੀ ਪੈਸੇ ਯਾਰ ਆਪਾਂ ਜਦੋਂ ਲਾਉਣੇ ਆ ਵੀ ਵਧੀਆ ਜਾਨਵਰ ਦੀ ਪੈਸੇ ਲਾਓ ਹਨਾ, ਰਿਕਾਰਡ ਵਾਲਾ ਚੀਜ਼ ਖਰੀਦੋ ਯਾਰ ਵੀਰੇ।
ਠੀਕ ਆ ਗੱਲ। ਵੀ ਚਾਹੇ ਐ ਮੰਨ ਲਓ।
ਦੇਖ ਗਾਂ ਤਾਂ ਘੱਟ ਤੋਂ ਘੱਟ 25 ਤੋਂ ਪਲੱਸ ਤੇ 30 ਕਿਲੋ ਵਾਲੀ ਗਾਂ ਪੜਤਾ ਪਾਉਂਦੀ ਹੈ, ਜੇ ਆਪਾਂ ਕਹੀਏ 15-16 ਕਿਲੋ ਵਾਲੀ ਨਹੀਂ ਪਾਉਂਦੀ।
ਠੀਕ ਆ ਗੱਲ।
ਜਿਹੜੀ ਇਹ ਵੱਛੀ ਹੈ ਗੁਰੀ, ਇਹਨੇ 35 ਕਿਲੋ ਦੁੱਧ ਦਿੱਤਾ ਹੋਇਆ, ਵੱਡੀ ਇੰਨੀ ਕਾ ਪਰਲੇ ਪਾਸੇ ਦੇਖ।
ਕੱਦ ਆ ਗਿਆ ਇਹਦਾ ਫੁੱਲ ਵੱਡਾ, ਲੰਬੀ ਲੰਬੀ ਫੁੱਲ ਆ। ਬਾਕੀ ਜਦੋਂ ਨੇੜੇ ਆ ਕੇ
ਬਰੀਡ ਹੀ ਵਾਲੀ ਗੁਰੀ ਬਾਈ ਇਦਾਂ ਦੇ ਜਾਨਵਰਾਂ ਦੀ, ਜਿੱਦਣ ਇਹ ਬੱਚਾ ਦਿੱਤਾ ਇਹਨੇ ਨਾ, ਉਦੋਂ ਇਹ ਦੱਸੂਗੀ ਮੈਂ ਕੀ ਚੀਜ਼ਾਂ ਦੇਖੀ ਆਹ ਕਰਮ ਵਾਲੀਆਂ ਆਹ ਚੀਜ਼ਾਂ ਨਹੀਂ ਮਿਲਦੀਆਂ ਗੁਰੀ।
ਹਾਂਜੀ ਤੇ ਆਰਡਰ ਰੱਖੂਗੀ ਨਾਲ ਲੱਗਮਾ ਜਮਾ।
ਹਾਂ, ਬਹੁਤ ਸੋਹਣੀ ਬਰੀਡ ਦੇਖ ਲੈ, ਬਰੀਕਪਣ ਕਿੰਨਾ, ਕੁਆਲਿਟੀ ਕਿੰਨੀ ਆ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਗੁਰੀ ਬਾਈ ਯਾਰ ਲੈਣ ਦੇਣ ਵਾਲਾ ਰੇਟ ਹੀ ਕਰਾਂਗੇ ਆਪਾਂ 1.35 ਬਾਈ।
1,35,000।
ਬਾਕੀ ਹੋਰ ਆ ਬਾਈ ਗੁਰੀ, ਜਦੋਂ ਬੰਦਾ ਆਉਂਦਾ ਹੋ ਜਾਂਦਾ, ਪਰ ਵੀ ਜੇ ਆਪਾਂ ਕਹੀਏ ਵੀ ਕੋਈ ਜ਼ਿਆਦਾ ਜਿੰਨੇ ਵੀ ਆਪਣੇ ਸੌਦੇ ਨੇ ਵੀ ਜੇ ਆਪਾਂ ਕਹੀਏ ਵੀ ਉਹਨਾਂ ਚ 10,000 ਦਾ ਉੱਲਾ ਵੀਰੇ, ਏਡਾ ਉੱਲਾ ਹੈ ਨਹੀਂ।
ਠੀਕ ਹੈ ਗੱਲ।
ਤਾਂ ਐ ਹੁੰਦਾ ਬਾਈ ਜਾਨਵਰ ਪਹਿਲਾਂ ਜਿੱਥੋਂ ਆਪਾਂ ਲੈਨੇ ਆ, ਹੁਣ ਬਰੀਡ ਵਾਲੇ ਜਾਨਵਰ ਤੇ ਵੀਰੇ ਪਹਿਲਾਂ ਹੀ ਭਾਅ ਲਾਉਣਾ ਪੈਂਦਾ।
ਆ ਤੋਹਫਾ
ਇਹ ਦੋਂਦੀ ਵੱਛੀ ਵੀਰੇ, ਰਮਾਡਾ ਦੇ ਸੀਮਨ ਦੀ ਆ।
ਤੋਰ ਚੋਬਰਾ ਖੋਲ ਕੇ ਨੂੰ ਸ਼ਕੀਨ ਵੀ ਫੁੱਲ ਆ ਗਈ ਹੈ ਨਾ।
ਹਾਂ, ਦੋਂਦੀ।
ਦੰਦਾਂ 'ਚ ਆ ਗਈ ਦੋ ਦੰਦ, ਸ਼ਕੀਨ ਆ ਗਈ ਫੁੱਲ, ਤੇ ਬਾਕੀ ਬਾਡੀ ਦੀ ਕੁਆਲਿਟੀ ਵੀ ਲਾਜਵਾਬ ਆ ਗਈ ਇਹਦੀ। ਇੱਥੋਂ ਚਮਕ ਚਮਕ ਵੀ ਚੰਗੀ ਆ ਵੱਛੀ ਚ। ਲੈ ਚੱਲ ਇਹਨੂੰ। ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹ ਲੈ ਜੂ 12-13 ਦਿਨ ਬਾਈ ਹਲੇ।
ਭਲਾਈਆਂ ਲੱਗੀ ਕਰਨ ਥੋੜੇ ਥੋੜੇ ਨਾ।
ਹਾਂ, ਭਲਾਂ ਤਾਂ ਸਾਰੀਆਂ ਪਾਈ ਜਾਂਦੀਆਂ ਹੁਣ। ਉਹ ਵੀ
ਕਮਾਲ ਹੈ, ਕਮਾਲ ਹੈ, ਕਮਾਲ ਹੈ, ਕਮਾਲ ਹੈ। ਤੇ ਬਾਕੀ ਇਹ ਆ ਗਈ ਬਾਈ ਕਹਿੰਦਾ ਅਰਮਾਡਾ ਦੀ।
ਕਹਿਣ ਦੀ ਗੱਲ ਨਹੀਂ, ਜਿਹੜੇ ਹੁਣ ਉਹ ਵੀ ਵੀਰ ਵੀ ਵੀਡੀਓ ਦੇਖਦਾ ਉਹ ਜਿਹਨੇ ਆਪਾਂ ਜਿਹਤੋਂ ਲਈ ਆ, ਜੋ ਕਿਹਾ ਅਗਲੇ ਨੇ ਆਪਾਂ ਉਹੀ ਦੱਸਣਾ, ਕਿਉਂਕਿ ਵੀਰੇ ਕੱਲ ਨੂੰ ਜਦੋਂ ਲੰਬਾ ਟਾਈਮ ਕੰਮ ਕਰਨਾ ਹੋਵੇ ਬਾਈ, ਸਾਰਾ ਕੁਝ ਸੋਚ ਕੇ ਚੱਲਦਾ ਕੰਮ।
ਠੀਕ ਆ ਗੱਲ, ਠੀਕ ਆ ਗੱਲ। ਤੇ ਚੰਗੇ ਰਿਕਾਰਡ ਵਾਲੀ ਆ, ਦੁੱਧ ਵੀ ਚੰਗਾ ਪਾ ਦੂਗੀ।
ਆਪਣੇ ਕੋਲ ਪੰਜ ਬੱਚੀਆਂ ਨੇ ਗੁਰੀ ਪਲੂਣਾ, ਕਈ ਵਾਰ ਪਲੂਣਾ ਦਾ ਸ਼ੌਕੀਨ ਹੁੰਦਾ ਬਾਈ ਹਨਾ, ਪੰਜ ਨੇ।
ਠੀਕ ਆ ਜੀ। ਆ ਪੰਜ ਆ ਗਈਆਂ ਪਹਿਲਾਂ, ਤਕਰੀਬਨ ਦੰਦਾਂ 'ਚ ਹੀ ਹੋਣਗੀਆਂ।
ਆਹ ਵੱਛੀ ਜਿਵੇਂ ਹੁਣ ਪਹਿਲਣ ਦੇਖ, ਇਹ ਵੀ ਲੱਗੀ ਭਲਾ ਪਾਉਣ,
ਹਾਂਜੀ, ਇਹਦਾ ਉਹਦਾ ਰੇਟ ਨਹੀਂ ਦੱਸਿਆ ਆਪਾਂ।
ਉਹ ਵੱਛੀ 1.35 ਦੇ ਦਾਂਗੇ।
1,35,000 ਦੀ।
ਤੇ ਆਹ ਗੁਰੀ ਹੁਣ ਵੱਛੀ ਦੇਖ ਲੈ ਕਿੱਥੋਂ ਸਟਾਰਟਿੰਗ ਕਰਨ ਲੱਗੇ ਲੇਵੇ, ਇੱਥੋਂ ਦੇਖ ਲਾ, ਇੱਥੋਂ ਸਟਾਰਟ ਕਰਨ ਲੱਗੇ ਲੇਵਾ ਜਿਹਦੇ।
ਇਹ ਵੀ ਪਹਿਲਾਂ
ਹਾਂ ਪਹਿਲਣ, ਇਹ ਵੀ ਭਲਾ ਲੱਗੀ ਪਾਉਣ
ਦੰਦਾਂ 'ਚ ਕਿਵੇਂ ਹੋਊਗੀ?
ਚੌਗੀ।
ਚਾਰ ਦੰਦ ਆ। ਬਾਡੀ ਆ ਗਈ ਮੱਝਾਂ ਨਾਲ ਦੀ ਉੱਤੋਂ।
ਹਾਂ, ਤੋਰ ਕੇ ਦਿਖਾ ਮਾੜੀ ਇਹਨੂੰ।
ਤੋਰੀ ਇਹਨੂੰ ਖੋਲ ਕੇ। ਇਹਦਾ ਤਾਂ ਨਹੀਂ ਪਤਾ ਕਿਹੜੀ ਦੀ ਆ।
ਕਿਹੜੀ? ਇਹ ਡੈਨਮਾਰਕ ਦੀ ਹੈਗੀ।
ਇਹ ਡੈਨਮਾਰਕ ਦੀ ਆ।
ਹਾਂ,
ਫੇਸ ਬਿਲਕੁਲ ਰੱਖਦੀ ਆ ਛੋਟਾ ਨਾ।
ਨਹੀਂ ਬਹੁਤ ਜ਼ਿਆਦਾ ਕੁਆਲਿਟੀ ਵਾਲੇ ਜਾਨਵਰ ਆ।
ਲੈ ਚੱਲ ਇਹਨੂੰ। ਇਹ ਆ ਗਈ ਚਾਰ ਦੰਦ, ਸੂਆ ਇਹਦਾ ਵੀ ਪਹਿਲਾਂ। ਕਿੰਨੀਆਂ? ਪੰਜ ਦੱਸੀਆਂ ਪਹਿਲਾਂ ਆਪਣੇ ਕੋਲ ਆ।
ਹਾਂ,
ਪੰਜ ਵੱਛੀਆਂ ਬਾਈ ਕਹਿੰਦਾ ਪਹਿਲੇ ਸੂਏ ਵਾਲੀਆਂ ਨੇ, ਦੋ ਦੰਦ ਨੇ, ਇੱਕ ਅੱਧੀ ਚਾਰ ਦੰਦਾਂ ਵਿੱਚ। ਜਿਵੇਂ ਕੋਈ ਭਰਾ ਸ਼ੌਕੀਨ ਹੁੰਦਾ ਵੀ ਆਪਾਂ ਦੰਦਾਂ ਵਾਲੀਆਂ ਲੈਣੀਆਂ ਪਹਿਲੇ ਜਾਂ ਦੂਜੇ ਸੂਏ, ਨਵਾਂ ਫਾਰਮ ਸ਼ੁਰੂ ਕਰਨਾ।
ਹੈ ਤਾਂ ਕੋਕੇ ਪੀਸ ਹੀ ਨੇ ਬਈ ਗੁਰੀ ਯਾਰ,
ਚੀਜ਼ਾਂ ਕੁਆਲਿਟੀ ਦੀਆਂ ਨੇ।
ਕਿਉਂਕਿ ਜਾਨਵਰ ਆਪਾਂ ਦੇਖ ਹਰੇਕ ਸ਼ੌਕੀਨ ਆ ਬਾਈ ਅੱਜ ਕੱਲ ਹਨਾ,
ਤੇ ਬਾਕੀ ਤੁਹਾਨੂੰ ਹਰੇਕ ਵੀਡੀਓ 'ਚ ਦੱਸਦਾ ਵੀ ਉਹਨਾਂ ਵੀ ਕੁਆਲਿਟੀ ਦੀ ਚੀਜ਼ ਹੈ ਜਿਹੜੀ ਉਹ ਮੁੱਲ ਲਾ ਕੇ ਮਿਲੂਗੀ ਤੁਹਾਨੂੰ।
ਲੈਣੀ ਮੁੱਲ ਲਾ ਕੇ ਪੈਂਦੇ ਆ ਬਾਈ, ਐ ਤਾਂ ਹੈ ਨਹੀਂ ਇਹ ਵੀ ਪੇਟ ਤੋਂ ਟੁੱਟ ਜਾਂਦੀਆਂ, ਜਿਹੜਾ ਪਾਲਦਾ ਉਹਨਾਂ ਨੂੰ ਪੁੱਛ ਕੇ ਦੇਖ, ਆਪਾਂ ਤਾਂ ਚੱਲ ਫੇਰ ਵੀ ਲਿਆਂਦੀ ਤੇ ਵੇਚ ਲਈ ਹਨਾ।
ਇਹਦਾ ਕੀ ਰੇਟ ਆ ਪ੍ਰਦੀਪ?
ਇਹਦਾ ਬਾਈ ਇਹ ਵੀ 1.35 ਦੀ ਦੇ ਦਾਂਗੇ।
1.35 ਦੀ। 2.70 ਹੋ ਗਿਆ ਜੋੜੇ ਦਾ।
ਹਾਂ ਹਾਂ,
2.65 ਦਾ ਹੋ ਜੂ ਜੋੜਾ।
ਕਰ ਲਾਂਗੇ, ਕੋਈ ਨਹੀਂ, ਮਾਣ ਤਾਣ ਮੌਕੇ ਤੇ ਕਰ ਲਾਂ।
ਆ ਜੋੜਾ ਹੋ ਜੂਗਾ 2,65,000 ਦਾ। ਇਹ ਦੋਏ ਵੱਛੀਆਂ ਖੜੀਆਂ, ਨਾਲ ਵਾਲੀ 2 ਦੰਦ ਆ ਤੇ ਇਹ 4 ਦੰਦ ਆ। ਇਹਦਾ ਕਿਹੜਾ ਸੂਆ?
ਦੂਜਾ ਇਹ ਪਹਿਲਣਾ ਵੀਰੇ।
ਇਹਦਾ ਵੀ ਪਹਿਲਾ।
ਹਾਂਜੀ,
ਤੋਰ ਦੇ ਯਾਰ ਇਹ ਵੀ ਖੋਲ ਕੇ ਫਿਰ। ਇਹ ਦੰਦਾਂ 'ਚ ਕਿਵੇਂ ਆ?
ਚੌਗੀ ਆ।
4 ਦੰਦ ਆ। ਤਿੰਨ ਦਿਖਾਤੀਆਂ ਲਗਾਤਾਰ ਤੁਹਾਨੂੰ ਇੱਧਰਲੇ ਬੰਨੇ। ਤਿੰਨੇ ਲੈਣੀਆਂ ਹੁਣ ਕਿਸੇ ਸੱਜਣ ਨੇ ਤਿੰਨੇ ਵੀ ਲਿਜਾ ਸਕਦਾ ਤੇ ਦੋਏ ਲੈਣੀਆਂ ਨੇ।
ਇਹ ਵੀ ਦੁੱਧ ਪਹਿਲਣ ਪਾ ਦੂਗੀ ਗੁਰੀ, 35 ਕਿਲੋ ਦੁੱਧ ਪਾਉਣ ਦੀ ਉਮੀਦ ਆ। ਲੇਵੇ ਦੀ ਚੜਾਈ ਚੁੜੀ ਬਣਤਰ ਬਹੁਤ ਸੋਹਣੀ
ਆਰਡਰ ਬਹੁਤ ਡਬਲ ਆ ਗਿਆ ਇਹਦਾ, ਜਿਹੜੇ ਹਿਸਾਬ ਨਾਲ ਪਹਿਲਣ ਆ, ਕਮਾਲ ਆ ਇੱਥੋਂ।
ਆ, ਐਨ ਸਟ੍ਰੈਚ ਆਰਡਰ ਆ।
ਜਾਨ ਵੀ ਫੁੱਲ ਆ, ਵਜਨ ਵਜੂਦ ਨਸਲ ਤਾਂ ਹੈਗੀ ਹੈ, ਹੈਗੀ ਇਹਨਾਂ 'ਚ 100 ਦੀ 100 ਹਰੇਕ ਜਿੰਨੀਆਂ ਵੱਛੀਆਂ ਤੁਹਾਨੂੰ ਮੈਂ ਦਿਖਾਈਆਂ ਨੇ। ਤੇ ਥਣ ਵੀ ਫੁੱਲ ਗੈਪ ਤੇ ਆ ਤੇ ਬਾਕੀ ਆਰਡਰ ਕੁਆਲਿਟੀ ਦੱਸਦੀ ਆ ਇੱਥੋਂ। ਕਿੰਨੇ ਦਿਨ ਕੱਢੂਗੀ?
ਇਹ ਲੈ ਜੂ ਗੁਰੀ ਵੀਰੇ ਹਲੇ ਹਫਤਾ ਤਾਂ ਆਰਾਮ ਨਾਲ।
ਇੱਕ ਹਫਤਾ।
ਹਾਂ ਬਾਈ,
ਇੱਕ ਹਫਤੇ ਨੂੰ ਤਾਂ ਕੰਮ ਪਹਿਲਵਾਨ ਵਾਲਾ ਤਾਂ ਅੱਜੇ ਹੋ ਰਿਹਾ।
ਨਹੀਂ ਬਹੁਤ ਸੋਹਣੀ ਆ ਹਾਈ ਗੁਰੀ ਵੀਰੇ।
ਤੇ ਬਾਕੀ ਭਲਾਂ ਚ ਆ ਥੋੜੀ ਬਾਹਲੀ, ਥੋੜੀ ਬਹੁਤੀ ਭਲਾਂ ਚ ਆ ਜੇ ਨਾ।
ਹੈ ਭਲਾਂ ਤਾਂ ਫਿਰ ਪਾਉਣੀ ਆ ਸਾਰੇ ਜਾਨਵਰ ਹਨਾ, ਨਵਾ ਨਵੂ ਕੇ ਗੁੜ ਗੜ ਸੱਟ ਦਿੰਨੇ ਆ ਕੁਛ ਆਪਾਂ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹ ਗੁਰੀ ਬਾਈ ਯਾਰ ਮੁੱਲ ਕਰਾਉਣਾ ਚਾਹੇ ਦੋ ਕਰਾ ਲੈ, ਇੱਕ 65 ਦੀ ਵੱਛੀ ਦੇ ਦਾਂਗੇ ਬਾਈ।
ਇਹ ਦੇ ਦਾਂਗੇ ਬਾਈ ਕਹਿੰਦਾ 1,65,000 ਦੀ। ਸੂਆ ਇਹਦਾ ਵੀ ਪਹਿਲਾ ਆ ਗਿਆ। ਤੇ ਹੁਣ ਤੁਹਾਨੂੰ ਆਪਾਂ ਇੱਕ ਜਰਸੀ ਦਿਖਾਵਾਂਗੇ ਜਿਹੜੀ ਉਹ ਖੜੀ ਆ ਉਧਰਲੇ ਬੰਨੇ, ਐਂਡ ਤੇ ਦਿਖਾਵਾਂਗੇ। ਇੱਕ ਆ ਵੱਛੀ ਦਿਖਾਵਾਂਗੇ ਤੇ ਦੋ ਵੱਛੀਆਂ ਆ ਰਹੀਆਂ ਇਧਰਲੇ ਬੰਨੇ।
ਇਹ ਆ ਗਈ ਗੁਰੀ ਵੀਰੇ ਪਲੂਣ, ਦੋਂਦੀ ਵੱਛੀ ਆ, 1 ਮਹੀਨੇ ਦੀ ਕੱਚੀ ਆ ਤੇ 1.5 ਦੀ ਵੱਛੀ ਦੇ ਦਾਂਗੇ।
ਪਹਿਲਾ ਸੂਆ
ਵੱਡੀ ਬੁੱਢੀ ਬਹੁਤ ਆ, ਕਈ ਵਾਰ ਸ਼ੌਕੀਨ ਹੁੰਦਾ ਅਗਲਾ ਕਹਿੰਦਾ ਆਪਣੀ ਸੇਵਾ ਨਾਲ ਤਿਆਰ ਕਰਨੀ ਆ। ਹਾਂ
1,05,000, ਇੱਕ ਮਹੀਨਾ ਪੈਂਡਿੰਗ।
ਹਾਂਜੀ, ਇਹ ਬੈਡ ਜਿਹੜੀ ਨਾਲ ਵਾਲੀ ਆ ਇਹਦੇ ਵੀ 15 ਦਿਨਾਂ ਦੀ ਕੱਚੀ ਆ, ਦੁੱਧ ਸੋਹਣਾ ਦਿੱਤਾ 32-33 ਕਿਲੋ ਪਲੂਣ ਦਾ।
ਠੀਕ ਹੈ ਗੱਲ।
ਤੇ ਇਹ ਵੱਛੀ ਦੇ ਦਾਂਗੇ ਆਪਾਂ ਅੱਜ 95,000।
ਇਹ ਮਿਲ ਜੂ ਬਾਈ ਕਹਿੰਦਾ 95 ਦੀ। ਸੂਆ ਕਿਹੜਾ ਪ੍ਰਦੀਪ ਦਾ?
ਇਹ ਦੂਜੇ ਸੂਗੀ ਗੁਰੀ, ਬਹੁਤ ਤਕੜੀ ਵੱਛੀ ਆ,
ਦੂਜਾ ਸੂਆ। ਤੇ ਇੱਕ ਤੁਹਾਨੂੰ ਸੱਜਣੋਂ ਫਿਰ ਆ ਜਰਸੀ ਦਾ ਨਾ ਤੋਹਫਾ ਹੀ ਦਿਖਾ ਦਾਂਗੇ ਇੱਕ। ਕਿਵੇਂ ਆ ਪ੍ਰਦੀਪ ਦੰਦਾਂ 'ਚ ਇਹ?
ਦੋਂਦੀ।
ਸਿਰਫ ਵੱਡੀ ਬੜੀ ਆ ਤੇ ਪਲੀ ਪੁਲੀ ਵੀ ਬਹੁਤ ਹੋਈ ਆ ਨਾ।
ਹਾਂਜੀ, ਨਗੀਨਾ ਨਗੀਨਾ ਬੇਮੁੱਲਾ।
ਦੰਦਾਂ 'ਚ ਆ ਗਈ 2 ਦੰਦ ਤੇ ਆ ਗਈ ਜਿਵੇਂ ਆਪਾਂ ਕਹਿ ਲੈਣੇ ਆ 200% ਜਰਸੀ 'ਚ ਆ ਗਈ।
ਇਹ ਹੋਰ ਆ ਗੱਲ ਗੁਰੀ, ਜਿਹੜੇ ਬਾਈ ਨੇ ਜਿਵੇਂ ਫਾਰਮ ਦੇ ਵਿੱਚ ਹੁਣ ਆਪਾਂ ਕਹਿੰਦੇ ਵੀ ਬਰੀਡ ਤਿਆਰ, ਚਲੋ ਆਪਣੇ ਕੋਲ ਤਾਂ ਇੱਕ ਤੋਂ ਇੱਕ ਆਉਂਦੀਆਂ ਰਹਿੰਦੀਆਂ ਕਰਮਾਂ ਵਾਲੀਆਂ, ਆਪਾਂ ਵੇਚੀ ਜਾਂਦੇ ਰਹਿੰਦੇ ਆ।
ਠੀਕ ਆ ਗੱਲ,
ਜਿਹੜੇ ਬਾਈ ਨੇ ਮੰਨ ਕੇ ਚੱਲ ਆਪਾਂ ਵੀ ਫਾਰਮ ਤਿਆਰ ਕਰਨਾ ਵੀ ਕੇਰਾਂ ਚੱਲ ਹੁਣ ਪੈਸੇ ਲਾ ਕੇ ਤਾਂ ਵੜ ਜਾਣੀ ਇਹ, ਮੁੜ ਕੇ ਨਗੀਨੇ ਹੀ ਬੱਚੇ ਦੇਊਗੀ ਜਿਹਦੇ ਬਾਗੀ।
ਠੀਕ। ਤੋਹਫੇ ਪਾ ਦੂਗੀ ਹੈ ਨਾ।
ਹਾਂ,
ਤੇ ਆਪਾਂ ਕਹਿ ਸਕਦੇ ਹਾਂ ਵੀ 200% ਜਰਸੀ 'ਚ ਆ ਗਈ। ਇੱਕ ਤਾਂ 100 ਹੁੰਦੀ ਹੈ।
100 ਸੂ ਕਿਹੜਾ ਬਾਈ, ਪ੍ਰਮਾਤਮਾ ਇਹਦੀ ਉਮਰ ਲੰਮੀ ਰੱਖੇ ਕਰਮਾਂ ਵਾਲੀ, ਕਿਤੇ ਪੈਦਾ ਥੋੜੀ ਹੁੰਦੇ ਇਦਾਂ ਦੇ ਬੱਚੇ।
ਤੇ ਬਾਕੀ ਇਹਦੀ ਖੜਨੀ ਖੁੜਨੀ ਦੇਖ ਸਕਦੇ ਹੋ। ਤੇ ਜਿਹੜੇ ਮੇਲੇ ਚ ਲਿਜਾਓਗੇ ਮੇਲੇ 'ਚ ਵੀ ਨੰਬਰ ਚੱਕੂਗੀ ਬਿਊਟੀ ਵਾਲੇ ਪੱਖ ਤੋਂ, ਨਸਲ ਵਾਲੇ ਪੱਖ ਤੋਂ।
ਇਹ ਵੀ ਸਵੈਲਿੰਗ ਜੀ ਪਾਈ ਜਾਂਦੀ ਆ
ਕਿੰਨੇ ਕੁ ਦਿਨ ਕੱਢ ਦੂ?
ਬਾਈ ਗੁਰੀ, ਹਲੇ ਹਫਤਾ ਤਾਂ ਇਹਦਾ ਪਿਆ ਹੀ ਹੈਗਾ।
ਤੇ ਆਰਡਰ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ ਨਾ।
ਹੈ ਇੱਕ ਯਾਰ ਬਾਈ ਕਿਸੇ ਪਾਸੇ ਤਾਂ ਨਹੀਂ ਜਾਨਵਰ 'ਚ ਕੋਈ ਕਮੀ ਹੁੰਦੀ ਆ ਹਨਾ, ਪਰ ਪੈਸਿਆਂ 'ਚ ਵੀ ਕਮੀ ਨਹੀਂ ਗੁਰੀ।
ਇੱਥੇ ਇੱਥੇ ਰੁਕ ਜਾਣ ਦੇ ਇੱਕ ਮਿੰਟ। ਠੀਕ ਹੈ।
ਜਿਹੜੇ ਪੈਸੇ ਆਪਾਂ ਦਿੱਤੇ ਨੇ ਉਹ 'ਚ ਵੀ ਕਮੀ ਨਹੀਂ, ਜਿਹੜੇ ਆਪਾਂ ਲੈਣੇ ਨੇ ਉਹ 'ਚ ਵੀ ਕਮੀ ਨਹੀਂ।
ਕਿੰਨੇ ਲਵਾਂਗੇ ਆਪਾਂ ਇਹਦੇ?
ਗੁਰੀ ਵੀਰੇ 2,25,000 ਦਾ ਵਿਚਾਰ ਆਪਣਾ।
2 ਲੱਖ ਤੇ 25,000।
ਪਰ ਇੱਕ ਚੀਜ਼ ਹੋਰ ਆ ਗੁਰੀ, ਆਪਣੀ ਵੀਡੀਓ 'ਚ ਇਹ ਗੱਲ ਕਹਿ ਦੇ ਵੀ ਯਾਰ ਵਿੱਚ ਵੀਰ ਕਹਿ ਦਿੰਦੇ ਨੇ ਵੀ ਬਾਈ ਮੁੱਲ ਨਹੀਂ, ਤੂੰ ਕੋਲੇ ਖੜਾ, ਵੀਡੀਓ ਦੇ ਵਿੱਚ ਤਾਂ ਇੱਕ ਹਿੰਟ ਹੁੰਦਾ ਵੀ ਕੋਲੋਂ ਦੇਖ ਕੇ ਜਿਹੜਾ ਕੋਈ ਸ਼ੌਕੀਨ ਆ ਗਿਆ ਲੈਣ ਵਾਲਾ ਇਹਨੂੰ, ਵੀ ਉਹੀ ਮੁੜ ਜੇ ਦਾ ਮੁੜ ਜੇ, ਵੀ ਜੇ ਇਹਨੂੰ ਸਹੀ ਬੰਦਾ ਇਹਨੂੰ ਖਰੀਦਣ ਵਾਲਾ ਆ ਗਿਆ, ਉਹ ਅੰਦਰੋਂ ਨਹੀਂ ਨਿਕਲੂਗਾ।
ਠੀਕ ਹੈ, ਜਰਸੀ ਦਾ ਆਸ਼ਕ ਆ ਗਿਆ ਕਹਿਣ ਦਾ ਭਾਵ।
ਇਹ ਜਿਹੜੇ ਦੇ ਜਾਊਗੀ ਨੋਟਾਂ ਦਾ ਹਾਰ ਪਾ ਕੇ ਸਨਮਾਨਿਤ ਕਰਕੇ ਭੇਜਣੀ ਇੱਥੋਂ ਆਪਾਂ ਇਹ।
ਠੀਕ ਹੈ ਗੱਲ, ਕਰਨਾ 5-7 ਹਜ਼ਾਰ ਖਰਚੇ ਤੇ ਜਦੋਂ ਭੇਜਣੀ ਆ।
ਹਾਂ, ਹੋ ਖਰਚਾ ਇਹਦੇ ਉੱਤੇ ਹੀ ਕਰਨਾ, ਜਿਹੜਾ ਵੀਰ ਲੈ ਕੇ ਜਾਊ ਨੋਟਾਂ ਵਾਲਾ ਹਾਰ ਪਾ ਕੇ ਜਾਣੀ ਇਹ।
ਠੀਕ ਹੈ ਗੱਲ, ਐ ਨੂੰ ਤੋਰ ਚੋਬਰਾ ਕੰਧ ਦੇ ਨਾਲ ਨਾਲ ਇੱਥੇ ਵਾਲੀ ਜਾਚਦੀ ਆ ਜਦੋਂ ਤੁਰਦੀ ਆ।
ਹਾਂ, ਹੈ ਇਹ ਚੰਗੀ ਆ ਵਿਚਾਰੀ।
ਗੱਬਣ ਕਿਹੜੇ ਤੋਂ ਪ੍ਰਦੀਪ ਇਹ?
ਇਹ ਬਾਈ ਯਾਰ ਸਾਰਾ ਆਪਾਂ ਗੱਲ ਕਰਾ ਦਾਂਗੇ, ਦੇਖ ਆਪਣੀ ਗੁਰੀ ਆਦਤ ਹੈ ਨਹੀਂ ਜਿਹੜੀ ਚੀਜ਼ ਦਾ ਪਤਾ ਪਤਾ ਆਪਾਂ ਗੱਲ ਕਰਾ ਦਾਂਗੇ ਵੀਰ ਨਾਲ, ਸਾਰਾ A to Z proper ਮਿਲ ਜੂ। ਇੱਕ ਗਾਂ ਜਿਹੜੀ ਵੱਡੀ ਦਿਖਾਈ ਆ ਉਹ ਵੀ ਉਸੇ ਫਾਰਮ ਦੀ ਆ।
ਟੋਟਲ ਰਿਕਾਰਡ ਲੈ ਕੇ ਦੇ ਦਾਂ। ਠੀਕ ਹੈ ਗੱਲ, ਰਿਕਾਰਡ ਬਾਈ ਕਹਿੰਦਾ ਸਾਰਾ ਇਹਦਾ ਦੱਸ ਦਾਂਗੇ। ਤੇ ਮੁੱਲ ਇਹਦਾ ਹੈਗਾ 2,25,000, ਦੰਦਾਂ 'ਚ 2 ਦੰਦ, ਆਪ ਕਿਹੜੇ ਸੀਮਨ ਦੀ ਆ ਤੇ ਅੱਗੇ ਲੱਗਿਆ ਵੀ ਕਿਹੜਾ, ਟੋਟਲ ਜਾਣਕਾਰੀ ਬਾਈ ਕਹਿੰਦਾ ਆਪਾਂ ਤੁਹਾਨੂੰ ਦੇ ਕੇ ਤੋਰਾਂਗੇ।
ਪਰਾਂ
ਰੁਕ ਜਾਣ ਦੇ ਚੋਬਰਾ, ਇੱਥੇ ਮਾੜਾ ਜਿਹਾ ਇੱਥੇ ਰੁਕ ਜਾਣ ਦੇ ਇਹਨੂੰ। ਤੇ ਆਹ ਵੱਛੀ ਕਿਵੇਂ ਜਿਹੜੀ ਨਾਲ ਫਿਰਦੀ ਆ ਇੱਕ ਹੋਰ, ਆਹ ਵੱਛੀ ਦਾ ਕੀ ਸੀਨ ਆ?
ਓਏ ਖੜ ਦਿਖਾ ਦੇ ਗੁਰੀ ਵੀਰੇ, ਇਹਦਾ 27,000 ਰੁਪਏ ਲੈਣਾਗਾ ਹੈਗਾ, ਕੋਕਾ ਪੀਸ ਹੈ ਗੁਰੀ,
ਤੋਰੀ ਚੋਬਰਾ ਇਹਨੂੰ, ਆ ਪੀਸ ਇਹ ਵੀ ਚੰਗਾ ਆ।
ਬਹੁਤ ਚੰਗਾ ਬੱਚਾ ਗਾ।
ਤੋਰ ਤੋਰ ਉਰਲੇ ਬੰਨੇ ਇੱਥੇ ਇੱਥੇ ਤੋਰ।
ਇੱਥੇ ਹੁਣ ਦੇਖ, ਚੱਲ ਚੱਲ, ਇਹ ਹੈਗੀ ਆ ਗੁਰੀ ਵੀਰੇ ਸਾਲ ਦੀ ਤਾਂ ਹੋ ਗਈ, ਬਹੁਤ ਬਹੁਤ ਟੌਪ ਦਾ ਬੱਚਾ ਬਣਨਾ, ਨਗੀਨਾ ਹੀ ਬਣੂਗਾ।
ਉਮਰ ਕਿੰਨੀ ਕੁ ਹੋਊ ਇਹਦੀ? ਤੇ ਬਾਕੀ ਇਹਦਾ ਰਿਕਾਰਡ ਸਾਰਾ ਦੱਸ ਦਾਂਗੇ।
ਹੋਰ ਆ ਗੁਰੀ, ਅਗਲਾ ਕਹਿ ਦਿੰਦਾ ਬਾਈ ਹੁਣ ਇੱਕ ਮਿੰਟ, ਉਹ ਜਰਸੀ ਵੀ ਆ, ਇਹ ਵੀ ਆ, ਗੱਬਣਾ ਨੇ ਇਹਨਾਂ ਦੇ ਵਿੱਚ, ਹੁਣ ਇਹਨਾਂ ਨੂੰ ਇੱਥੇ ਡੈਰੀ ਪ੍ਰੋਟੀਨ ਹੋਰ ਸਾਰਾ ਸਮਾਨ ਪੈਣਾ।
ਠੀਕ ਹੈ ਗੱਲ,
ਹੁਣ ਗੱਬਣਾ ਗਾਈਆਂ ਅਗਲਾ ਕੋਈ ਨਹੀਂ ਪਾਉਂਦਾ, ਸਾਰੇ ਜਾਨਵਰਾਂ ਨੂੰ A to Z, ਕਿਉਂਕਿ ਬਾਈ ਜਾਨਵਰ ਬਰੀਡ ਵਾਲੇ ਜਾਨਵਰ ਆ, ਪਹਿਲਾਂ ਵੀ ਦਾਣੇ ਤੋਂ ਆਏ ਹੁੰਦੇ ਨੇ, ਫਿਰ ਆ ਕੇ ਆਪਣੇ ਕੋਲ ਉੱਤਰ ਜਾਂਦਾ, ਅਗਲਾ ਕਹਿੰਦਾ ਜਾਨਵਰ ਉੱਤਰ ਗਿਆ।
ਠੀਕ ਹੈ ਗੱਲ। ਆ ਕੁਆਲਿਟੀ ਇਹਦੀ ਵੀ ਫੁੱਲ ਟੌਪ ਹੀ ਆ ਗਈ ਹੈ ਨਾ।
ਹਾਂ ਹਾਂ ਬਾਈ, ਲੈਣ ਦੇਣ
ਇਹਦਾ 27 ਲੈਣਾ। ਹਾਂ, ਇਹਦਾ ਬਾਈ ਕਹਿੰਦਾ ਰੁਪਈਆ 27,000 ਹੀ ਲੈਣਾ ਪੂਰਾ। ਜਿਹੜਾ ਸੱਜਣ ਇਹਨਾਂ ਦਾ ਆਸ਼ਕ ਆ, ਇਹਨਾਂ ਦਾ ਇੱਛਕ ਆ, ਉਹ ਰੁਪਈਏ ਲਾਊਗਾ ਵੀ, ਕਿਉਂਕਿ ਪੈਸੇ ਉਹੀ ਗੱਲ ਆ ਵੀ ਦੁਨੀਆ ਲਈ ਫਿਰਦੀ ਆ, ਪਰ ਚੀਜ਼ ਲੱਭਣੀ ਔਖੀ ਹੋ ਜਾਂਦੀ ਆ ਕਦੇ ਕਦੇ।
ਬਹੁਤ ਔਖੀ ਆ।
ਆ ਨੰਬਰ ਬੋਲ ਦੇ ਤੇਰਾ ਬਾਈ।
953080 956। ਬਾਈ ਯਾਰ ਕਿਤੇ ਮਰਜ਼ੀ ਜਾ ਕੇ ਟਰਾਈ ਕਰਿਆ ਵੇ, ਆਪਾਂ ਮਾਨ ਨਹੀਂ ਕਰਦੇ ਵੀ ਇੱਕ ਤੋਂ ਇੱਕ ਜਾਨਵਰ ਹੁੰਦਾ, ਪਰ ਪਹਿਲਾਂ ਪੈਸੇ ਹਾਂ ਕਿਸੇ ਕੋਲ ਟੌਪ ਦੀ ਗਾਂ ਬਕਾਊ ਆ ਵੀਰੇ, ਆਪਾਂ ਨੂੰ ਪਹਿਲਾਂ ਵੀ ਕਈ ਵੀਰਾਂ ਤੋਂ ਆਪਾਂ ਲੈਤੀਆਂ ਨੇ, ਆਪਣੇ ਫਾਰਮ ਵਾਲਿਆਂ ਤੋਂ ਵੀ ਲੈਤੀਆਂ, ਜ਼ਿਮੀਂਦਾਰ ਬਾਈਆਂ ਤੋਂ ਵੀ ਲੈਤੀਆਂ, ਜਿਹੜੇ ਨੇ ਕਈ ਵਾਰ ਸੇਲ ਕਰਨੀ ਆ, ਵੀਡੀਓ ਪਾ ਸਕਦਾ
ਠੀਕ ਹੈ ਗੱਲ, ਉਹੀ ਗੱਲ ਆ ਵੀ ਆਪਾਂ ਮਹਿੰਗੀ ਵੇਚਦੇ ਨਹੀਂ, ਮਹਿੰਗੀ ਲੈਨੇ ਵੀ ਆ।
ਬਾਈ ਯਾਰ। ਸਾਰੇ ਦੇਖਦੇ ਚੀਜ਼ ਤੇ ਪੈਸੇ ਲੱਗਣ ਨੇ, ਐਡਾ ਕਮਲਾ ਕੋਈ ਨਹੀਂ ਗੁਰੀ, ਜੇ ਮੈਂ ਕਹਾਂ ਮੈਂ 70,000 ਵਾਲੀ ਲੱਖ ਦੀ ਲਿਆਉਂ ਕਿਸੇ ਦੀ।
ਠੀਕ ਹੈ ਗੱਲ ਆ, ਉਹੀ ਗੱਲ ਆ, ਬਾਈ ਕਹਿੰਦਾ ਵੀ ਚੀਜ਼ ਤੇ ਰੁਪਈਏ ਲੱਗਦੇ ਨੇ, ਉਹ ਸੱਜਣਾ ਨੂੰ ਜਾਣਕਾਰੀ ਵੀ ਆ ਜਿਹੜਾ ਨੂੰ ਪਤਾ। ਜਿਵੇਂ ਆਹ ਤੋਹਫਾ ਦੇਖ ਲਓ ਜਰਸੀ ਦਾ।
ਪਹਿਲਾਂ ਵਾਲੀਆਂ ਗੱਲਾਂ ਕਹੀਆਂ ਗੁਰੀ, ਅੱਗੇ ਹਰੇਕ ਹੀ ਕਹਿੰਦਾ ਐਂ ਆਗਾ ਰੇਟ ਇੰਨਾ ਮੰਗ ਲਿਆ, ਮੁੱਲ ਮੰਗ ਲਿਆ, ਵੀਰੇ ਉਹ ਕੰਮ ਨਹੀਂ ਹੈਗਾ ਹੁਣ।
ਠੀਕ ਹੈ ਗੱਲ,
ਹੁਣ ਤਾਂ ਜਾਨਵਰ ਦੇ ਵੀਰੇ ਕਦਰ ਆ, ਹੁਣ ਮੇਲੇ ਲੱਗਦੇ ਆ, ਹਰੇਕ ਬਾਈ ਜਾਗਰੂਕ ਆ, 4-4 5-5 ਲੱਖ ਦੀ ਗਾਂ ਹੋਈ ਪਈ ਆ।
ਤੇ ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚੱਲਦਾ ਲਗਾਤਾਰ। ਜਿਹੜੇ ਵੀ ਭਰਾ ਨੂੰ ਇਹਨਾਂ 'ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।